ਸਭ ਤੋਂ ਵੱਧ ਵੱਡੀਆਂ ਤੇ ਚੱਲਦੇ ਝੱਖੜਾਂ ਦੇ ਉਲਟੇ ਰੁੱਖ ਪਰਵਾਜ਼ ਭਰਨ ਦਾ ਨਾਂ ਆ ਮੇਲਾ ਗਦਰੀ ਬਾਬਿਆਂ ਦਾ। ਅਸੀਂ ਪਿੰਡਾਂ ਦੇ ਸਭ ਤੋਂ ਵੱਧ ਜਿਹੜੇ ਲੋਕ ਜਿਨ੍ਹਾਂ ਦੇ ਕੋਲ ਇੱਕ ਗਿੱਠ ਵੀ ਜ਼ਮੀਨ ਨਹੀਂ, ਉਹਨਾਂ ਬੇਜ਼ਮੀਨੇ ਲੋਕਾਂ ਕੋਲ ਗਏ ਔਰ ਸਾਡੇ ਸਵਾ ਸੌ ਕਲਾਕਾਰ ਦੇ ਵਿੱਚ ਅੱਸੀ ਬੱਚੇ ਖੇਤ ਮਜ਼ਦੂਰਾਂ ਦੇ ਨੇ। ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਅਸੀਂ ਚੌਂਤੀ ਸਾਲ 'ਚ ਕਦੇ ਵੀ ਇਹਦਾ ਫੀਤਾ ਕਿਸੇ ਵਿਸ਼ੇਸ਼ ਸ਼ਖਸੀਅਤ ਦੇ ਕੋਲੋਂ ਨਹੀਂ ਫੀਤਾ ਕਟਾਇਆ। ਇਹਦੇ ਮੁੱਖ ਮਹਿਮਾਨ ਕਿਰਤੀ ਲੋਕ ਨੇ, ਬੇਜ਼ਮੀਨੇ ਲੋਕ ਨੇ, ਸਾਧਨ ਵਿਹੂਣੇ ਲੋਕ ਨੇ। ਸਵਾ ਸੌ ਬੱਚਾ ਕਲਾ ਜਿਹੜਾ ਝੰਡੇ ਦੇ ਗੀਤ 'ਚ ਭਾਗ ਲੈਣ ਵਾਲਾ, ਉਹਦੇ ਵਿੱਚ ਅੱਸੀ ਤੋਂ ਵੱਧ ਛੋਟੇ ਬੱਚੇ ਨੇ। ਉਹਨਾਂ ਦੀਆਂ ਦਾਦੀ ਮਾਵਾਂ ਫੋਨ ਕਰਕੇ ਪਿੱਛੇ ਆਪਣੇ ਪਿੰਡਾਂ ਨੂੰ ਦੱਸ ਰਹੀਆਂ ਨੇ ਕਿ ਸਕੂਲਾਂ ਕਾਲਜਾਂ 'ਚ ਤਾਂ ਕੁਛ ਨਹੀਂ ਸਿਖਾਇਆ ਜਾਂਦਾ, ਉਹਦੇ ਨਾਲੋਂ ਤਾਂ ਜੇ ਕਿਸੇ ਨੇ ਕੁਛ ਸਿੱਖਣਾ ਤਾਂ ਗਦਰੀ ਬਾਬਿਆਂ ਦੇ ਮੇਲੇ 'ਤੇ ਆਓ। ਇਸ ਮੇਲੇ ਦੇ ਵਿੱਚ ਆ ਕੇ ਉਹ ਸਿਰਫ ਝੰਡੇ ਦਾ ਗੀਤ ਹੀ ਨਹੀਂ ਸਿੱਖਦੇ, ਉਹਦੇ 'ਚ ਹੀ ਨਹੀਂ ਵਰ ਆਉਂਦੇ। ਉਹਨਾਂ ਇਹ ਵਰਕਸ਼ਾਪ ਨਵੀਂ ਜ਼ਿੰਦਗੀ ਦੀ ਵਰਕਸ਼ਾਪ ਆ। ਉਹਨਾਂ ਨੂੰ ਇਹ ਲੱਗਦਾ ਕਿ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਤੋਂ ਉੱਪਰ ਇੱਕ ਯੂਨੀਵਰਸਿਟੀ ਆ, ਜਿਹੜੀ ਲੋਕਾਂ ਦੀ ਯੂਨੀਵਰਸਿਟੀ ਆ, ਜਿਹੜੀ ਦੇਸ਼ ਭਗਤ ਹਾਲ ਦੀ ਯੂਨੀਵਰਸਿਟੀ ਆ, ਉਹਨਾਂ ਨੂੰ ਬਹੁਤ ਕੁਝ ਸਿਖਾਉਂਦੀ ਆ। ਇੱਕ ਇਸ ਤਰ੍ਹਾਂ ਦਾ ਬਣ ਗਿਆ ਸੀ ਕਿ ਪੰਜਾਬ ਤਾਂ ਮਤਲਬ ਜਾਂ ਐਗਰੀਕਲਚਰ ਦਾ ਪੰਜਾਬ ਹੈ, ਜਾਂ ਮਾਰ ਧਾੜ ਦਾ ਪੰਜਾਬ ਆ, ਜਾਂ ਨਸ਼ਿਆਂ ਦਾ ਪੰਜਾਬ ਆ, ਉੱਡਦਾ ਪੰਜਾਬ ਹੈ। ਉਹਦੀ ਬਜਾਏ ਪੰਜਾਬ ਭਗਤ ਸਿੰਘ ਵੱਲੋਂ ਮੋੜੀ ਹੋਈ ਕਿਤਾਬ ਦੇ ਇੱਕ ਪੰਨੇ ਵਾਲਾ ਪੰਜਾਬ ਹੈ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਇਹੋ ਜਿਹੀ ਧਰਤੀ ਆ ਜਿਹਨੂੰ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ, ਯੋਧਿਆਂ ਦੀ ਧਰਤੀ ਕਿਹਾ ਜਾਂਦਾ, ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਮੇਲੇ ਲੱਗਦੇ ਆ। ਪੰਜਾਬ ਮੇਲਿਆਂ ਦੇ ਤੌਰ ਤੇ ਵੀ ਜਾਣਿਆ ਜਾਂਦਾ ਕਿ ਇੱਥੇ ਦੇ ਲੋਕ ਆ ਜਿਹੜੇ ਮੇਲਿਆਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਦੇ ਨੇ, ਭਾਵੇਂ ਉਹ ਦੁਸਹਿਰੇ ਦਾ ਮੇਲਾ ਹੋਵੇ, ਸਰਸ ਮੇਲਾ ਹੋਵੇ, ਯੂਨੀਵਰਸਿਟੀਆਂ ਦੇ ਵਿੱਚ ਤੁਸੀਂ ਦੇਖਦੇ ਹੋ ਵੀ ਮੇਲੇ ਲੱਗਦੇ ਆ, ਪਿੰਡਾਂ ਦੇ ਵਿੱਚ ਵੀ ਮੇਲੇ ਲੱਗਦੇ ਆ, ਆਮ ਲੋਕ ਆ ਜਿਹੜੇ ਉੱਥੇ ਵੀ ਜਾਂਦੇ ਆ। ਇੱਕ ਮੇਲਾ ਪੰਜਾਬ ਦੇ ਵਿੱਚ ਇਹੋ ਜਿਹਾ ਜਿਹੜਾ ਇਹਨਾਂ ਸਾਰੇ ਮੇਲਿਆਂ ਤੋਂ ਕੋਈ ਬਹੁਤ ਵੱਖਰਾ, ਤੇ ਉਸ ਮੇਲੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਉਸ ਮੇਲੇ ਦੀ ਖਾਸੀਅਤ ਕੀ ਆ, ਉਹ ਮੇਲੇ ਤੇ ਤੁਹਾਨੂੰ ਕਿਉਂ ਆਉਣਾ ਚਾਹੀਦਾ, ਗੱਲਬਾਤ ਕਰਦੇ ਆ ਕਲਚਰਲ ਵਿੰਗ ਦੇ ਪ੍ਰਧਾਨ ਅਮੋਲਕ ਸਿੰਘ ਜੀ ਹੋਣਾ ਨਾਲ। ਪੰਜਾਬ ਦੇ ਵਿੱਚ ਬਹੁਤ ਸਾਰੇ ਮੇਲੇ ਹੁੰਦੇ ਆ ਜੀ ਅਮੋਲਕ ਜੀ, ਤੇ ਉਹਨਾਂ ਮੇਲਿਆਂ ਦੇ ਵਿੱਚੋਂ ਇੱਕ ਮੇਲਾ ਗਦਰੀ ਬਾਬਿਆਂ ਦਾ ਮੇਲਾ।
ਜੀ ਜੀ
ਮੈਂ ਚਾਹੂੰਗਾ ਇਸ ਮੇਲੇ ਨੂੰ ਪੰਜਾਬ ਦੇ ਲੋਕਾਂ ਬਾਰੇ ਜ਼ਰੂਰ ਦੱਸਿਆ ਜਾਵੇ, ਇਹ ਮੇਲਾ ਕਿੱਥੋਂ ਸ਼ੁਰੂ ਹੁੰਦਾ?
ਜੀ ਜੀ ਮੇਲਾ ਗਦਰੀ ਬਾਬਿਆਂ ਦਾ ਉੱਨੀ ਸੌ ਬਾਨਵੇਂ ਤੋਂ ਸ਼ੁਰੂ ਹੋਇਆ। ਉਸ ਤੋਂ ਪਹਿਲਾਂ ਉੱਨੀ ਸੌ ਬਿਆਸੀ ਤੋਂ ਲੈ ਕੇ ਇੱਕ ਦਹਾਕਾ ਇਹੋ ਜਿਹਾ ਸੀ ਜਿਹਦੇ ਵਿੱਚ ਪਲਸ ਮੰਚ ਦਾ ਬਹੁਤ ਵੱਡਾ ਇੱਥੇ ਸਮਾਗਮ ਹੋਇਆ ਕਰਦਾ ਸੀ। ਪੱਚੀ ਜਨਵਰੀ ਦੀ ਰਾਤ ਸਾਰੀ ਰਾਤ ਨਾਟਕਾਂ ਦੀ ਹੁੰਦੀ ਸੀ। ਸੱਤ ਵਜੇ ਨਾਟਕ ਸ਼ੁਰੂ ਹੋਣੇ ਤੇ ਚਾਰ ਵਜੇ ਪੰਜਾਬ ਦੀਆਂ ਧੀਆਂ ਆ ਕੇ ਸਾਰੀਆਂ ਕੁਰਸੀਆਂ ਤੇ ਆਪਣੀਆਂ ਚੁੰਨੀਆਂ ਬੰਨ੍ਹਦਿਆ ਕਰਦੀਆਂ ਸੀ। ਤੇ ਗਦਰੀ ਬਾਬਾ ਜਵਾਲਾ ਸਿੰਘ ਹਾਲ ਛੋਟਾ ਪੈਣ ਲੱਗਿਆ। ਦਸ ਵਰੇ ਤੋਂ ਬਾਅਦ ਪਲਸ ਮੰਚ ਦੀ ਬਜਾਏ ਇੱਕ ਹੋਰ ਸੰਸਥਾ ਨੇ ਇੱਕ ਹਿੰਮਤ ਕਰੀ, ਦੇਸ਼ ਭਗਤ ਯਾਦਗਾਰ ਕਮੇਟੀ ਨੇ। ਦੇਸ਼ ਭਗਤ ਹਾਲ ਦੇ ਅੰਦਰ ਬਾਨਵੇਂ ਦਾ ਮੇਲਾ ਸ਼ੁਰੂ ਇਸ ਤਰੀਕੇ ਨਾਲ ਹੋਇਆ ਕਿ ਇੱਥੇ ਵਾਲੀਬਾਲ ਦਾ ਨੈੱਟ ਲੱਗਿਆ ਹੋਇਆ ਸੀ ਔਰ ਵਾਲੀਬਾਲ ਖੇਡਦੇ ਸੀ ਨੌਜਵਾਨ, ਤੇ ਉਹਨਾਂ ਨੂੰ ਸਾਡੇ ਸਾਬਕਾ ਜਨਰਲ ਸਕੱਤਰ ਨੌਨਿਹਾਲ ਸਿੰਘ ਜੀ ਨੇ ਕਿਹਾ ਕਿ ਉਹ ਦੋਸਤੋ, ਇਹ ਖੇਡ ਵੀ ਖੇਡ ਲਓ, ਜਿਹੜੇ ਜ਼ਿੰਦਗੀ ਦੀਆਂ ਖੇਡਾਂ ਖੇਡ ਗਏ ਮੁਲਕ ਦੀ ਆਜ਼ਾਦੀ ਵਾਸਤੇ ਆ, ਬਾਬਿਆਂ ਨੂੰ ਵੀ ਯਾਦ ਕਰ ਲਿਆ ਕਰੋ। ਬਸ ਇੰਨੀ ਗੱਲ ਨੇ ਇੱਕ ਨਵੀਂ ਅੰਕਰ ਫੁੱਟੀ, ਉਹਨੇ ਜਨਮ ਦਿੱਤਾ ਕਿ ਕੁਝ ਨਾ ਕੁਝ ਕਰਵਾਈਏ ਆਪਾਂ। ਤੋਂ ਪਹਿਲਾ ਮੇਲਾ ਸਿਰਫ ਇੱਕ ਦਿਨ ਦਾ ਤੇ ਦਿਨੇ ਦਿਨੇ ਇੱਕ ਮੇਲਾ ਹੋਇਆ ਪਹਿਲੀ ਪਹਿਲੀ ਵਾਰ ਉੱਨੀ ਸੌ ਬਾਨਵੇਂ ਦਾ। ਉਹਦੇ ਵਿੱਚ ਸਟਾਲਾਂ ਦਾ ਵੀ, ਜਿਹੜਾ ਅੱਜ ਪੁਸਤਕ ਸੱਭਿਆਚਾਰ ਦਾ ਬਹੁਤ ਵੱਡਾ ਮੇਲਾ ਬਣ ਗਿਆ, ਉਸ ਮੌਕੇ ਦੇ ਉੱਤੇ ਸਿਰਫ ਦੋ ਸਟਾਲਾਂ ਹੀ ਲੱਗੀਆਂ ਸੀ, ਇੱਕ ਪੰਜਾਬ ਬੁੱਕ ਸੈਂਟਰ ਦੀ, ਇੱਕ ਜਿਹੜੀ ਹੈ ਲੈਨਿਨ ਕਿਤਾਬ ਘਰ ਮਹਿਲ ਕਲਾਂ ਪ੍ਰੀਤਮ ਦਰਜੀ ਜੀ ਹੋਣੀ, ਉਹਨਾਂ ਦੀ ਸਟਾਲ ਸਟਾਲ ਆਈ ਸੀ। ਉਸ ਮੌਕੇ ਝੰਡਾ ਲਹਿਰਾਉਣ ਦੀ ਰਸਮ ਛੋਟੀ ਜਿਹੀ ਹੋਈ ਤੇ ਉਸ ਤੋਂ ਬਾਅਦ ਝੰਡਾ ਲਹਿਰਾਉਣ ਵਾਲੇ ਮੁੱਖ ਵਕਤਾ ਦੇ ਤੌਰ ਦੇ ਉੱਤੇ ਉਹਨਾਂ ਨੇ ਆਪਣੀ ਗੱਲ ਰੱਖੀ। ਸੋ ਇੱਥੋਂ ਮੇਲੇ ਦੀ ਸ਼ੁਰੂਆਤ ਹੁੰਦੀ ਆ। ਤੇ ਉਸ ਮੌਕੇ ਪੰਜਾਬ ਦੇ ਅੰਦਰ ਇੱਕ ਭੋਏ ਬਹੁਤ ਜ਼ਬਰਦਸਤ ਤਿਆਰ ਸੀ। ਪੰਜਾਬ ਦੇ ਅੰਦਰ ਗੁਰਸ਼ਰਨ ਭਾਜੀ, ਪੰਜਾਬ ਲੋਕ ਸੱਭਿਆਚਾਰਕ ਮੰਚ ਤੇ ਬਹੁਤ ਸਾਰੀਆਂ ਪੰਜਾਬ ਦੀਆਂ ਨਾਟਕ ਮੰਡਲੀਆਂ, ਉਹਨਾਂ ਨੇ ਬੰਜਰ ਜ਼ਮੀਨ ਨੂੰ ਪੁੱਟ ਕੇ ਬਹੁਤ ਸਾਰੇ ਫੁੱਲਾਂ ਦੇ ਖਿੜਨ ਵਾਸਤੇ ਔਰ ਆਪਣੇ ਇਤਿਹਾਸ, ਅਤੀਤ, ਵਿਰਸਾ ਉਹਨੂੰ ਅਜੋਕੇ ਸਮੇਂ ਦੇ ਨਾਲ ਪ੍ਰਸੰਗਿਕ ਕਰਨ ਵਾਸਤੇ ਇੱਕ ਮਾਹੌਲ ਸਿਰਜਿਆ ਹੋਇਆ ਸੀ। ਸੋ ਅੱਜ ਮੁੱਲ ਪੰਜਾਬ ਦੇ ਅੰਦਰ ਬਹੁਤ ਵੱਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਜਾਂ ਹੋਰ ਲਹਿਰਾਂ ਉੱਠੀਆਂ ਨੇ, ਇਹਨਾਂ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਸੋ ਇਹ ਕੰਮ ਹੋਣ ਕਰਕੇ, ਕਿਉਂਕਿ ਅਲੱਗ-ਅਲੱਗ ਪੰਜਾਬ ਦੇ ਪਿੰਡਾਂ 'ਚ ਬਹੁਤ ਵੱਡਾ ਕੰਮ ਹੋਇਆ ਸੀ, ਬਸ ਗਦਰੀ ਬਾਬਿਆਂ ਦੀ ਗੱਲ ਇਹ ਸੀ ਕਿ ਕਿਉਂਕਿ ਇਹ ਨਾ ਤਾਂ ਸਰਕਾਰੀ ਮੇਲਾ ਸੀ, ਨਾ ਕਿਸੇ ਐਨ ਜੀ ਓ ਜਥੇਬੰਦੀ ਦਾ ਮੇਲਾ ਸੀ, ਨਾ ਹੀ ਕਿਸੇ ਪੋਲੀਟੀਕਲ ਪਾਰਟੀ ਦਾ ਸੀ, ਇੱਥੋਂ ਤੱਕ ਕਿ ਖੱਬੇ ਪੱਖੀ ਵੀ ਕਿਸੇ ਪੋਲੀਟੀਕਲ ਪਾਰਟੀ ਦਾ ਮੇਲਾ ਨਹੀਂ। ਇਹ ਦੇਸ਼ ਭਗਤ ਜਾਗਰਣ ਕਮੇਟੀ ਦਾ ਮੇਲਾ, ਇਹਦੀ ਆਧਾਰਸ਼ਿਲਾ ਗਦਰੀ ਬਾਬਿਆਂ ਦੀ ਆਧਾਰਸ਼ਿਲਾ। ਗਦਰੀ ਬਾਬਿਆਂ ਦੀ ਆਧਾਰਸ਼ਿਲਾ ਇਹ ਸੀ ਕਿ ਸਾਮਰਾਜ ਤੋਂ ਮੁਕਤ ਭਾਰਤ, ਧਰਮ ਨਿਰਪੱਖ ਭਾਰਤ ਔਰ ਸਾਮਰਾਜ ਦੇ ਜਿਹੜੇ ਪਿੱਠੂ ਨੇ ਸਾਡੇ ਮੁਲਕ ਦੇ, ਉਹਨਾਂ ਤੋਂ ਮੁਕਤ ਭਾਰਤ, ਜਾਤ ਪਾਤ ਤੋਂ ਮੁਕਤ ਭਾਰਤ, ਖੁਸ਼ਹਾਲ, ਆਜ਼ਾਦ ਔਰ ਸਾਂਝੀਵਾਲਤਾ ਦਾ ਬੇਗਮਪੁਰੇ ਦਾ ਜਿਹੜਾ ਭਾਰਤ ਉਹ ਬਣੇ। ਇਸ ਕਰਕੇ ਇਹਨੂੰ ਰਿਸਪੌਂਸ ਕਿਸੇ ਵੀ ਪਾਰਟੀ ਨਾਲੋਂ, ਕਿਸੇ ਸਰਕਾਰੀ ਜਾਂ ਨੀਮ ਸਰਕਾਰੀ ਮੇਲੇ ਨਾਲੋਂ ਜਾਂ ਕਿਸੇ ਮਨੋਰੰਜਨ ਦੇ ਮੇਲੇ ਨਾਲੋਂ ਜਾਂ ਕਿਸਾਨ ਮੇਲੇ ਨਾਲੋਂ ਵੱਡਾ ਹੁੰਗਾਰਾ ਮਿਲਿਆ। ਔਰ ਸਭ ਤੋਂ ਵੱਡੀ ਗੱਲ ਸੀ, ਅਸੀਂ ਪੈਂਦੀ ਸੱਟੇ ਹੀ ਇਹ 'ਚ ਨਬਜ ਇਹ ਫੜ ਲਈ ਸੀ ਕਿ ਜੇ ਸਿਰਫ ਅਸੀਂ ਅਤੀਤ ਦੀ, ਵਿਰਸੇ ਦੀ, ਇਤਿਹਾਸ ਦੀਆਂ ਗੱਲਾਂ ਕਰਦੇ ਰਹਾਂਗੇ ਤਾਂ ਅੱਜ ਅਜੋਕੇ ਸਮੇਂ ਦੇ ਅੰਦਰ ਉਹਨਾਂ ਦਾ ਉਹਨਾਂ ਦਾ ਬਹੁਤਾ ਅਸਰ ਨਹੀਂ ਫਿਰ ਜੁੜਨਾ। ਕਿੰਨਾ ਚੰਗਾ ਹੋਵੇ ਜੇ ਵੀ ਪ੍ਰਸੰਗਿਕਤਾ ਨੂੰ ਬਣਾ ਕੇ ਰੱਖੀਏ।
ਜੀ, ਮੇਰੇ ਮਨ 'ਚ ਵੀ ਇਹੀ ਸਵਾਲ ਆ ਰਿਹਾ ਸੀ ਵੀ ਜਿਵੇਂ ਨਾ ਕੁਝ ਚੀਜ਼ਾਂ ਚੱਲਦੀਆਂ, ਉਹ ਹਫਤਾ, ਦੋ ਹਫਤੇ, ਸਾਲ, ਦੋ ਸਾਲ ਚੱਲਦੀਆਂ, ਪਰ ਹੌਲੀ ਹੌਲੀ ਉਹ ਖਤਮ ਹੋ ਜਾਂਦਾ। ਇਹ ਮੇਲਾ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਚੱਲ ਰਿਹਾ ਤੇ ਹਰ ਵਾਰ ਉਤਸ਼ਾਹ ਨਵਾਂ ਭਰ ਰਿਹਾ। ਜਦੋਂ ਆਮ ਲੋਕਾਂ ਨੂੰ ਵੀ ਪੁੱਛਦੇ ਆ ਨਾ ਵੀ jalandhar ਦੇ ਵਿੱਚ ਮੇਲਾ ਕਿਹੜਾ ਵੱਡਾ ਹੁੰਦਾ, ਆਮ ਲੋਕ ਵੀ ਕਹਿੰਦੇ ਕਿ ਮੇਲਾ ਹੁੰਦਾ ਗਦਰੀ ਬਾਬਿਆਂ ਦਾ ਮੇਲਾ।
ਜੇ ਇਸ ਮੇਲੇ ਦੇ ਉੱਤੇ ਰੰਗਤ ਸਰਕਾਰੀ ਹੋ ਜਾਂਦੀ ਜਾਂ ਕਿਸੇ ਪੋਲੀਟੀਕਲ ਪਾਰਟੀਆਂ ਦੀ ਰੰਗਤ ਹੋ ਜਾਂਦੀ ਜਾਂ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਕੋਈ ਡੀਸੀ ਆ ਗਿਆ, ਕੋਈ ਹੋਰ ਆ ਗਿਆ, ਕੋਈ ਐਸਐਸਪੀ ਆ ਗਿਆ, ਜਾਂ ਉਹਨਾਂ ਨੇ ਕੋਈ ਗ੍ਰਾਂਟ ਦੇ ਦਿੱਤੀ ਜਾਂ ਉਹਨਾਂ ਨੇ ਝੰਡਾ ਝੁਲਾਤਾ ਜਾਂ ਉਹਨਾਂ ਨੂੰ ਮੁੱਖ ਮਹਿਮਾਨ ਬਣਾ ਲਿਆ। ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਅਸੀਂ ਚੌਂਤੀ ਸਾਲ 'ਚ ਕਦੇ ਵੀ ਇਹਦਾ ਫੀਤਾ ਕਿਸੇ ਵਿਸ਼ੇਸ਼ ਸ਼ਖਸੀਅਤ ਦੇ ਕੋਲੋਂ ਨਹੀਂ ਫੀਤਾ ਕਟਾਇਆ। ਇਹਦੇ ਮੁੱਖ ਮਹਿਮਾਨ ਕਿਰਤੀ ਲੋਕ ਨੇ, ਬੇਜ਼ਮੀਨੇ ਲੋਕ ਨੇ, ਸਾਧਨ ਵਿਹੂਣੇ ਲੋਕ ਨੇ। ਇਹਦੀ ਤਾਕਤ ਅਸਲ 'ਚ ਉਹ ਨੇ, ਉਹ ਵੱਡੀ ਗਿਣਤੀ 'ਚ ਆਉਂਦੇ ਨੇ, ਉਹ ਸਾਰੇ ਪ੍ਰਬੰਧਾਂ 'ਚ ਯੋਗਦਾਨ ਪਾਉਂਦੇ ਨੇ ਔਰ ਉਹਨਾਂ ਨੂੰ ਧਿਆਨ 'ਚ ਰੱਖ ਕੇ ਫਿਰ ਕਲਾ ਕਿਰਤਾਂ ਅਸੀਂ ਸਿਰਜਦੇ ਹਾਂ। ਉਹੋ ਜਿਹੇ ਨਾਟਕ, ਉਹੋ ਜਿਹੀ ਉਹੋ ਜਿਹਾ ਕਵੀ ਦਰਬਾਰ, ਉਹੋ ਜਿਹਾ ਪੇਂਟਿੰਗ ਮੁਕਾਬਲਾ, ਉੱਦਾਂ ਦਾ ਕੁਇਜ਼ ਦਾ ਵਿਸ਼ਾ, ਉੱਦਾਂ ਦਾ ਉਸੇ ਤਰ੍ਹਾਂ ਦਾ ਭਾਸ਼ਣ ਵਿਸ਼ਾ, ਉਸੇ ਤਰ੍ਹਾਂ ਦਾ ਜਿਹੜਾ ਹੈਗਾ ਗਾਇਨ ਦੇ ਵਿਸ਼ੇ ਜਿਹੜੇ ਨੇ, ਜਿਹੜੇ ਲੋਕਾਂ ਦੀ ਨਬਜ ਦੇ ਨਾਲ ਜੁੜਦੇ ਹੋਣ। ਮੰਨ ਲਓ ਕਈ ਵਾਰੀ ਜਲਿਆਂਵਾਲਾ ਬਾਗ ਦੇ ਉੱਤੇ ਹੱਲੇ ਹੋਏ, ਜਲਿਆਂਵਾਲਾ ਬਾਗ ਨੂੰ ਸਮਰਪਿਤ ਕੀਤਾ। ਕਾਮਾਗਾਟਾ ਮਾਰੂ ਨੂੰ ਉਹਨਾਂ ਨੇ ਕਿਹਾ ਕਿ ਸ਼ਹੀਦ ਹੀ ਨਹੀਂ ਹੈ, ਅਸੀਂ ਮੇਲਾ ਕਾਮਾਗਾਟਾ ਮਾਰੂ ਨੂੰ ਸਮਰਪਿਤ ਕੀਤਾ। ਲੋਕ ਦੇਖਦੇ ਆ ਨਾ, ਯਾਨੀ ਹਰ ਸਮੇਂ ਸਭ ਤੋਂ ਵੱਧ ਵੱਡੀਆਂ ਤੇ ਚੱਲਦੇ ਝੱਖੜਾਂ ਦੇ ਉਲਟੇ ਰੁੱਖ ਪਰਵਾਜ਼ ਭਰਨ ਦਾ ਨਾਂ ਆ ਮੇਲਾ ਗਦਰੀ ਬਾਬਿਆਂ ਦਾ। ਇਹਦੇ ਵਿੱਚ ਤਾਕਤ ਹੈ ਇਹਦੀ, ਇਹਦੇ ਵਿੱਚ ਊਰਜਾ, ਇਹਦੇ ਵਿੱਚ ਲੋਕਾਂ ਵੱਲੋਂ ਇਹਦੀ ਅਡਾਪਟੇਸ਼ਨ ਅਸਲ 'ਚ ਏਡੀ ਵੱਡੀ ਪੱਧਰ ਦੇ ਉੱਤੇ। ਸੋ ਇਸ ਤਾਕਤ ਦੇ ਨਾਲ ਲਗਾਤਾਰ ਉੱਠਦਾ ਚੱਲਦਾ ਹੈ। ਕਦੇ ਨੌਜਵਾਨ ਭਾਰਤ ਸਭਾ ਨੂੰ ਸਮਰਪਿਤ ਆ, ਜਿਸ ਮੌਕੇ ਇਹ ਕਿਹਾ ਗਿਆ ਕਿ ਮੁਲਕ ਦੇ ਅੰਦਰ ਮੁਸਲਮਾਨ ਭਾਈਚਾਰੇ ਨੂੰ ਰਹਿਣ ਜੋਗੀ ਥਾਂ ਨਹੀਂ ਛੱਡਣੀ ਅਸੀਂ, ਤਾਂ ਅਸੀਂ ਜਿਹੜਾ ਹੈਗਾ ਉਹ ਜਿਹੜਾ ਫਿਰਕਾ ਪ੍ਰਸਤੀ ਦੇ ਖਿਲਾਫ, ਸਾਮਰਾਜ ਦੇ ਖਿਲਾਫ ਸਮਰਪਿਤ ਕੀਤਾ। ਜਿਵੇਂ ਇਸ ਵਾਰ ਵੀ ਜਦੋਂ ਤੁਸੀਂ ਪ੍ਰਵੇਸ਼ ਦੁਆਰ ਤੇ ਵੜੇ ਹੋ ਤਾਂ ਚੌਂਤੀਵੀਂ ਚੌਂਤੀਵਾਂ ਮੇਲਾ, ਉਹਦਾ ਗੇਟ ਹੀ ਜਿਹੜਾ ਹੈਗਾ ਪ੍ਰੋਫੈਸਰ ਜਿਹੜੇ ਆ ਕਿਸੇ ਵੇਲੇ ਅਸੀਂ ਜਿਹੜਾ ਅਬਦੁੱਲਾ ਨੂੰ ਬਰਕਤੁੱਲਾ ਨੂੰ ਕਰਿਆ ਸੀ, ਤਾਂ ਇਸ ਮੌਕੇ ਹਾਫਿਜ਼ ਅਬਦੁੱਲਾ ਜਗਰਾਉਂ ਵਾਲੇ ਉਹਨਾਂ ਦੇ ਨਾਂ ਦੇ ਉੱਤੇ ਦੁਆਰ ਰੱਖਿਆ। ਸੋ ਸਾਡੇ ਜਦ ਇਸ ਮੇਲੇ ਦੀ ਤਾਕਤ ਦੀ ਇੱਕ ਵੱਡੀ ਗੱਲ ਇਹ ਆ, ਇਹਦੇ ਸਾਰੇ ਪੰਡਾਲਾਂ ਦੇ ਨਾਂ, ਇਹਦੇ ਸਾਰੇ ਸਮਾਗਮਾਂ ਦੇ ਨਾਂ, ਇਹਦੇ ਵਿਸ਼ਿਆਂ ਦੇ ਦਾ ਤੱਤ ਜਿਹੜਾ ਉਹ ਹਮੇਸ਼ਾ ਪ੍ਰਸੰਗਿਕ ਹੁੰਦਾ ਤੇ ਲੋਕਮੁਖੀ ਹੁੰਦਾ ਔਰ ਹਾਕਮ ਜਮਾਤਾਂ ਦੀ ਅੱਖ ਦੇ ਵਿੱਚ ਅੱਖ ਪਾ ਕੇ ਝਾਕਣ ਵਾਲਾ ਹੁੰਦਾ। ਇਸ ਪੱਖੋਂ ਇਹਦੀ ਤਾਕਤ ਬਹੁਤ ਜ਼ਿਆਦਾ ਵਧੀ ਫੁੱਲੀ ਹੈ।
ਜੀ, ਜਿਵੇਂ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਅੱਜ ਕੱਲ੍ਹ ਗੈਂਗ ਵਾਰ, ਨਸ਼ਾ ਬਹੁਤ ਕੁਝ ਚੱਲਦਾ ਨੌਜਵਾਨਾਂ ਦੇ ਵਿਚਾਰ ਵੀ ਬਹੁਤ ਵੱਡੇ ਪੱਧਰ ਤੇ ਅੱਜ ਕੱਲ੍ਹ WhatsApp university ਤੋਂ ਪੈਦਾ ਹੋਣ ਲੱਗ ਗਿਆ ਹਨਾ, ਭਾਵੇਂ ਘਾਟਾ ਭਾਵੇਂ ਵਾਧਾ, ਪਰ ਹੈ ਉਸ ਚੀਜ਼ ਦਾ ਵੀ ਅਸਰ ਹੈ।
ਜੀ,
ਤਾਂ ਇਹ ਮੇਲਾ ਜਿਹੜਾ ਉਹਨਾਂ ਨੌਜਵਾਨਾਂ ਦੇ ਉੱਤੇ ਕਿੰਨਾ ਕੁ ਅਸਰ ਕਰਦਾ, ਉਹਨਾਂ ਨੌਜਵਾਨਾਂ ਨੂੰ ਆਪਣੇ ਵੱਲ ਕਿੰਨਾ ਕੁ ਖਿੱਚ ਰਿਹਾ?
ਹਾਂ, ਪੰਜਾਬ ਦੀ ਜਵਾਨੀ ਜਿਹੜੀ ਨਸ਼ਿਆਂ ਦੇ ਦਰਿਆਵਾਂ ਵਿੱਚ ਡੁਬੋ ਕੇ ਮਾਰੀ ਗਈ ਔਰ ਇੱਕ ਤਰ੍ਹਾਂ ਦੇ ਨਾਲ ਪ੍ਰਸ਼ਾਸਨ, ਪੁਲਿਸ ਔਰ ਪੋਲੀਟੀਕਲ ਜਿਹੜੀਆਂ ਨੇ ਫੋਰਸ ਜਿਹੜੀਆਂ ਨੇ ਔਰ ਐਸਟੈਬਲਿਸ਼ਮੈਂਟ, ਇਹਨਾਂ ਸਾਰਿਆਂ ਦਾ ਇੱਕ ਨੈਕਸਸ ਆ, ਇੱਕ ਪੂਰਾ ਗੱਠਜੋੜ ਆ। ਔਰ ਉਹ ਉਹ ਗੱਠਜੋੜ ਇਸ ਤਰ੍ਹਾਂ ਦਾ ਵੀ ਜੇ ਉਹਨਾਂ ਦੀ ਗੱਲ ਨੂੰ ਕੋਈ ਪੱਤਰਕਾਰ, ਕੋਈ ਲੇਖਕ, ਕੋਈ ਵਿਦਵਾਨ, ਕੋਈ ਜਥੇਬੰਦੀ ਦਾ ਆਗੂ ਉਠਾਉਣ ਦੀ ਗੱਲ ਕਰਦਾ ਤਾਂ ਮੀਡੀਆ ਕਰਮੀਆਂ ਤੱਕ ਵੀ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਤਾਂ ਗਦਰੀ ਬਾਬਿਆਂ ਦੇ ਮੇਲੇ ਨੇ ਇਸ ਗੱਲ ਵਾਸਤੇ ਪੰਜਾਬ ਦੀ ਜਵਾਨੀ ਨੂੰ ਸੱਦਾ ਦਿੱਤਾ ਕਿ ਜਿਸ ਤਰ੍ਹਾਂ ਦੇ ਨਾਲ ਕਰਤਾਰ ਸਿੰਘ ਸਰਾਭੇ ਹੋਰਾਂ ਦਾ, ਭਗਤ ਸਿੰਘ ਹੋਰਾਂ ਦੀ ਹਿਸਟਰੀ ਆ ਕਿ ਇੱਕ ਇੱਕ ਕਿਤਾਬ ਨੇ ਦੁਨੀਆ ਦੀਆਂ ਪੂਰੀਆਂ ਪੂਰੀਆਂ ਹਾਲਤਾਂ ਬਦਲ ਕੇ ਰੱਖ ਦਿੱਤੀਆਂ, ਤਾਂ ਪੰਜਾਬ ਦੀ ਜਵਾਨੀ ਪੂਰੀ ਦੀ ਪੂਰੀ ਜੱਥਿਆਂ ਦੇ ਜੱਥੇ ਬੰਨ੍ਹ ਕੇ ਯੂਨੀਵਰਸਿਟੀਆਂ, ਕਾਲਜਾਂ ਤੋਂ, ਪੇਂਡੂ ਖੇਤਰਾਂ ਤੋਂ ਔਰ ਖਾਸ ਕਰਕੇ ਲੈਂਡਲੈਸ ਲੋਕਾਂ ਦੇ ਨੌਜਵਾਨ ਜਿਹੜੇ ਨੇ, ਜੱਥਿਆਂ ਦੇ ਜੱਥੇ ਬੰਨ੍ਹ ਕੇ ਆਉਂਦੇ ਨੇ ਔਰ ਬਹੁਤ ਕੁਝ ਸਿੱਖ ਕੇ ਜਾਂਦੇ ਨੇ। ਪਿਛਲੇ ਚਾਰ ਦਿਨਾਂ ਤੋਂ ਐਤਕੀ ਚੌਂਤੀਵੇਂ ਮੇਲੇ ਦੇ ਉੱਤੇ ਆ ਕੇ ਜਿਹੜੀ ਵਰਕਸ਼ਾਪ ਲੱਗੀ ਹੋਈ ਆ, ਉਹ 'ਚ ਦਾਦੀ ਮਾਮਾ ਵੀ ਨੇ, ਉਹਦੇ 'ਚ ਨੰਨੇ ਮੁੰਨੇ ਬੱਚੇ ਵੀ ਨੇ ਔਰ ਸਵਾ ਸੌ ਬੱਚਾ ਕਲਾ ਜਿਹੜਾ ਝੰਡੇ ਦੇ ਗੀਤ 'ਚ ਭਾਗ ਲੈਣ ਵਾਲਾ, ਉਹਦੇ ਵਿੱਚ ਅੱਸੀ ਤੋਂ ਵੱਧ ਛੋਟੇ ਬੱਚੇ ਨੇ। ਉਹਨਾਂ ਦੀਆਂ ਦਾਦੀ ਮਾਮਾ ਫੋਨ ਕਰਕੇ ਪਿੱਛੇ ਆਪਣੇ ਪਿੰਡਾਂ ਨੂੰ ਦੱਸ ਰਹੀਆਂ ਨੇ ਕਿ ਸਕੂਲਾਂ ਕਾਲਜਾਂ 'ਚ ਤਾਂ ਕੁਝ ਨਹੀਂ ਸਿਖਾਇਆ ਜਾਂਦਾ, ਉਹਦੇ ਨਾਲੋਂ ਤਾਂ ਜੇ ਕਿਸੇ ਨੇ ਕੁਝ ਸਿੱਖਣਾ ਤਾਂ ਗਦਰੀ ਬਾਬਿਆਂ ਦੇ ਮੇਲੇ ਤੇ ਆਓ, ਆਓ ਤੁਹਾਨੂੰ ਦਿਖਾਈਏ ਕਿ ਕਿਹੋ ਜਿਹੀਆਂ ਗੱਲਾਂ ਕਰਦੇ ਨੇ। ਸੋ ਇਹਦਾ ਫਰਕ ਪੈਂਦਾ। ਸੋ ਪੰਜਾਬ ਦੀ ਜਵਾਨੀ ਨੂੰ ਨਿਰਾਸ਼ ਹੋਣ ਦੀ ਬਜਾਏ, ਖੁਦਕੁਸ਼ੀਆਂ 'ਚ ਪੈਣ ਦੀ ਬਜਾਏ ਔਰ ਖਾਸ ਕਰਕੇ ਜਦੋਂ ਹਰ ਚੌਕ ਦੇ ਵਿੱਚ ਆਈਲੈਟਸ ਦਾ ਵੱਡਾ ਬਾਜ਼ਾਰ ਬਣਿਆ ਤਾਂ ਉਹ ਪ੍ਰਵਾਸ ਵੱਲ ਨੂੰ ਦੌੜੇ। ਹੁਣ ਜਦੋਂ ਚੈਨਾਂ ਲਾ ਕੇ, ਹੱਥਕੜੀਆਂ ਲਾ ਕੇ, ਬੇੜੀਆਂ ਪਾ ਕੇ ਉਹਨਾਂ ਨੂੰ ਪਸ਼ੂਆਂ ਡੰਗਰਾਂ ਦੀ ਤਰ੍ਹਾਂ ਲਿਆ ਕੇ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਛੱਡਿਆ ਗਿਆ, ਤਾਂ ਉਹਨਾਂ ਨੂੰ ਫਿਰ ਉਹ ਯਾਦ ਆਈ ਗੱਲ ਸਰਾਭੇ ਵਰਗਿਆਂ ਦੀ, ਜਿਨ੍ਹਾਂ ਨੇ ਕਿਹਾ ਸੀ ਕਿ ਦੇਸ਼ ਪੈਣ ਧੱਕੇ ਬਾਹਰ ਮਿਲੇ ਢੋਈ ਨਾ, ਸਾਡਾ ਪਰਦੇਸੀਆਂ ਦਾ ਦੇਸ਼ ਕੋਈ ਨਾ। ਸੋ ਜਵਾਨੀ ਵਾਸਤੇ ਇੱਕ ਤਰ੍ਹਾਂ ਦਾ ਹੁਲਾਰਾ ਦਿੱਤਾ ਜਾਂਦਾ।
ਜੀ ਇਸ ਮੇਲੇ ਦੇ ਵਿੱਚ ਨਾ ਇੱਕ ਖਾਸ ਰੰਗ ਹੁੰਦਾ, ਉਹ ਹੁੰਦਾ ਝੰਡੇ ਦਾ ਗੀਤ।
ਜੀ। ਜੀ।
ਮੈਂ ਚਾਹੂੰਗਾ ਝੰਡੇ ਦੇ ਗੀਤ ਬਾਰੇ ਵੀ ਜ਼ਰੂਰ ਗੱਲ ਕੀਤੀ ਜਾਵੇ। ਇਹ ਝੰਡੇ ਦਾ ਗੀਤ ਕੀ ਕੀ ਸੁਨੇਹੇ ਲੈ ਕੇ ਆਉਂਦਾ ਤੇ ਇਹਦੇ ਵਿੱਚ ਜਿਹੜੇ ਕਲਾਕਾਰ ਆ ਉਹ ਕਿੰਨਾ ਘਰਾਂ ਦੇ ਵਿੱਚੋਂ ਉੱਠ ਕੇ ਆਉਂਦੇ ਨੇ, ਕਿ ਉਹ ਪ੍ਰੋਫੈਸ਼ਨਲ ਨੇ ਬਹੁਤ ਜ਼ਿਆਦਾ ਵੀ ਮਤਲਬ ਉਹਨਾਂ ਦੀਆਂ ਵਰਕਸ਼ਾਪਾਂ ਪਹਿਲਾਂ ਲੱਗੀਆਂ ਹੋਈਆਂ ਨੇ, ਕਿੱਦਾਂ ਦਾ ਸਾਰਾ ਇਹ ਝੰਡੇ ਦਾ ਗੀਤ ਹੁੰਦਾ?
ਨਹੀਂ, ਝੰਡੇ ਦੇ ਗੀਤ ਦੀ ਖਾਸੀਅਤ ਹੀ ਇਹ ਆ ਕਿ ਉਹਦੇ ਵਿੱਚ ਸਭ ਤੋਂ ਗਰੀਬ ਪਰਿਵਾਰਾਂ ਦੇ ਬੱਚੇ ਆਉਂਦੇ ਨੇ, ਸੌ ਤੋਂ ਵੱਧ ਬੱਚੇ ਹੁੰਦੇ ਆ ਔਰ ਪੰਜਾਬ ਭਰ ਤੋਂ ਉਹਨਾਂ ਨੇ ਆਉਣਾ। ਜਦੋਂ ਕਿਹਾ ਜਾਂਦਾ ਕਿ ਕਵੀਆਂ ਦੀ ਨਹੀਂ, ਰੰਗਕਰਮੀਆਂ ਦੀ ਨਹੀਂ ਬਣਦੀ, ਨਾਟਕ ਕਲਾਂ ਦੀ ਨਹੀਂ ਬਣਦੀ ਇੱਕ ਦੂਸਰੇ ਦੀ ਤੇ ਲੱਤਾਂ ਖਿੱਚਦੇ ਨੇ, ਇੱਥੇ ਘੱਟੋ ਘੱਟ ਦੋ ਦਰਜਨ ਤਾਂ ਵੱਖ-ਵੱਖ ਟੀਮਾਂ ਦੇ ਡਾਇਰੈਕਟਰ ਹੀ ਹੁੰਦੇ ਆ ਔਰ ਵੱਖ-ਵੱਖ ਨਵੇਂ ਬੱਚੇ ਹੁੰਦੇ ਆ, ਉਹਨਾਂ ਨੂੰ ਪੈਰ ਚੱਕਣ ਤੋਂ ਲੈ ਕੇ ਸਿਖਾਇਆ ਜਾਂਦਾ। ਔਰ ਔਰ ਇਸ ਮੇਲੇ ਦੇ ਵਿੱਚ ਆ ਕੇ ਉਹ ਸਿਰਫ ਝੰਡੇ ਦਾ ਗੀਤ ਹੀ ਨਹੀਂ ਸਿੱਖਦੇ, ਉਹਦੇ 'ਚ ਹੀ ਨਹੀਂ ਵਰ ਆਉਂਦੇ। ਉਹਨਾਂ ਇਹ ਵਰਕਸ਼ਾਪ ਨਵੀਂ ਜ਼ਿੰਦਗੀ ਦੀ ਵਰਕਸ਼ਾਪ ਆ। ਉਹਨਾਂ ਨੂੰ ਇਹ ਲੱਗਦਾ ਕਿ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਤੋਂ ਉੱਪਰ ਇੱਕ ਯੂਨੀਵਰਸਿਟੀ ਆ ਜਿਹੜੀ ਲੋਕਾਂ ਦੀ ਯੂਨੀਵਰਸਿਟੀ ਆ, ਜਿਹੜੀ ਦੇਸ਼ ਭਗਤ ਹਾਲ ਦੀ ਯੂਨੀਵਰਸਿਟੀ ਆ, ਉਹਨਾਂ ਨੂੰ ਬਹੁਤ ਕੁਝ ਸਿਖਾਉਂਦੀ ਆ। ਸੋ ਇਸ ਝੰਡੇ ਦੇ ਗੀਤ ਨੇ, ਤੁਸੀਂ ਨਹੀਂ ਤਾਂ ਦੇਖੋ ਗੀਤ ਹੀ ਆ ਇੱਕ ਨਾ, ਹੈ ਨਾ, ਔਰ ਕਿਉਂਕਿ ਇਹ ਗੀਤ ਰੂਪ ਲੈ ਗਿਆ ਸੰਗੀਤ ਨਾਟ ਓਪੇਰੇ ਦਾ, ਇਸ ਕਰਕੇ ਇਹ ਤਾਕਤ ਬਹੁਤ ਵਧੀ। ਇਹਦੀ ਨਿਰਤ ਵੀ ਆ, ਸੰਗੀਤ ਵੀ ਆ, ਇਹ 'ਚ ਰੰਗਮੰਚ ਵੀ ਆ, ਇਹਦੇ 'ਚ ਪੋਇਟਰੀ ਵੀ ਆ ਔਰ ਇਹਦੇ ਵਿੱਚ ਜਿਹੜਾ ਹੈ ਸਾਡੀ ਹੀ- ਅ- ਸਾਡਾ ਵਿਰਸਾ ਵੀ ਆ ਔਰ ਸਾਡਾ ਪ੍ਰੈਜ਼ੈਂਟ ਆ, ਸਾਡਾ ਆਉਣ ਵਾਲਾ ਕੱਲ੍ਹ ਆ। ਜਿਵੇਂ ਮੰਨ ਲਓ ਹਰੇਕ ਮੇਲੇ ਦੇ ਵਿੱਚ ਨਵੇਂ ਹਾਲਾਤ ਨੂੰ ਮੁਖਾਤਬ ਹੋਇਆ ਜਾਂਦਾ। ਇਸ ਵਾਰ ਇਸ ਵਾਰ ਦੇ ਮੇਲੇ 'ਚ ਜਿੱਥੇ ਫਲਸਤੀਨ ਦਿਖਾਈ ਦਊਗਾ, ਟ੍ਰਾਈਬਲ ਲੋਕ, ਆਦੀਵਾਸੀ ਦਿਖਾਈ ਦੇਣਗੇ ਔਰ ਇਸੇ ਤਰ੍ਹਾਂ ਦੇ ਨਾਲ ਜਿਹੜਾ ਕਾਰਪੋਰੇਟ ਜਗਤ ਦਾ ਵੱਡਾ ਹੱਲਾ ਹੋ ਰਿਹਾ ਸਾਡੇ ਮੁਲਕ ਦੇ ਉੱਤੇ ਔਰ ਦੁਨੀਆ ਦੇ ਉੱਤੇ, ਉਹ ਸਾਰਿਆਂ ਸਾਰੀਆਂ ਝਲਕੀਆਂ ਦਿਖਾਈ ਦੇਣਗੀਆਂ। ਇਸ ਤਰੀਕੇ ਦੇ ਇਸ ਤਰੀਕੇ ਦੇ ਨਾਲ ਹੀ ਇਹਦੇ ਵਿੱਚ ਆਵੇਗਾ ਰੰਗ ਅ, ਸਾਡੇ ਪੰਜਾਬ ਦੇ ਅੰਦਰੋਂ ਕਿ ਪਿਛਲੇ ਸਮੇਂ ਅੱਜ ਆਵਾਜ਼ ਆਈ ਕਿ ਭਈਏ ਭਜਾਓ ਪੰਜਾਬ ਬਚਾਓ, ਤੇ ਕੱਲ੍ਹ ਨੂੰ ਆਇਆ ਕਰੇਗੀ ਕਿ ਮਜ਼ਦੂਰਾਂ ਨੂੰ ਭਜਾਓ ਤੇ ਸਿੱਖਾਂ ਦਾ ਪੰਜਾਬ, ਜਾਂ ਅ, ਮਤਲਬ ਇੱਕ ਹੋਰ ਕਨਸੈਪਟ ਜਿਹੜੇ ਨੇ ਇਹੋ ਜਿਹੇ ਲਿਆਂਦੇ ਜਾਣਗੇ ਪੰਜਾਬ ਪੰਜਾਬ ਦੇ ਲੋਕਾਂ ਦਾ, ਉਹ ਉਹ ਰੰਗ ਵੀ ਇਹਦੇ ਮੇ- ਮੇਲੇ ਦੇ ਵਿੱਚ ਆਉਣਗੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੁਲਕ ਦੀ ਬਹੁਤ ਜਹੀਨ ਇੰਟੈਲੈਕਚੁਅਲ ਜਿਹੜੇ ਬਿਨਾਂ ਮੁਕੱਦਮੇ ਚਲਾਏ ਹੈਂ, ਅ, ਲੰਮੇ ਸਮੇਂ ਤੋਂ, ਦਹਾਕਿਆਂ ਤੋਂ ਜੇਲ੍ਹਾਂ ਦੇ ਅੰਦਰ ਨੇ, ਉਹਨਾਂ ਦੀਆਂ ਝਲਕੀਆਂ ਆਉਣਗੀਆਂ। ਉਹ ਵੀ ਝਲਕੀਆਂ ਆਉਣਗੀਆਂ ਕਿ ਅੱਧੀ ਰਾਤ ਨੂੰ ਜੰਗਲ ਕਿਵੇਂ ਬਲ ਜਾਂਦਾ, ਕਿਵੇਂ ਲੋਕਾਂ ਦੀ, ਆਦੀਵਾਸੀਆਂ ਦੀ, ਜੰਗਲ ਜਲ ਜ਼ਮੀਨ ਦੀ ਗੱਲ ਕਰਨ ਵਾਲਿਆਂ ਦੀ, ਜੰਗਲ ਜੰਗਲ ਦੇ ਲੋਕਾਂ ਦਾ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਮਾਰ ਮੁਕਾਇਆ ਜਾਂਦਾ, ਅੱਗ ਲਾ ਕੇ ਸਾੜ ਦਿੱਤਾ ਜਾਂਦਾ, ਰਾਖ ਦੀ ਮੁੱਠ ਵੀ ਇੱਕ ਉਹਨਾਂ ਦੇ ਪਰਿਵਾਰਾਂ ਨੂੰ ਨਹੀਂ ਦਿੱਤੀ ਜਾਂਦੀ। ਤਾਂ ਸਤਲੁਜ ਦੇ ਕੰਢੇ ਦੇ ਉੱਤੇ ਮਾਰ ਮੁਕਾ ਕੇ ਸਿੱਟੇ ਗਏ ਭਗਤ ਸਿੰਘ ਨੂੰ ਦੁਬਾਰਾ ਕਿਵੇਂ ਜੰਗਲ ਦੇ ਵਿੱਚ ਘੇਰ ਲਿਆ ਜਾਂਦਾ ਤੇ ਉਹਨੂੰ ਭਗਤ ਸਿੰਘ ਨੂੰ ਕਿਵੇਂ ਮੁਕਾਇਆ ਜਾਂਦਾ, ਉਹ ਉਹ ਸਾਰੀਆਂ ਕਹਾਣੀਆਂ ਵੀ ਬੇਖੌਫ ਹੋ ਕੇ ਝੰਡੇ ਦੇ ਗੀਤ ਦੇ ਵਿੱਚ ਆਉਣੀਆਂ ਨੇ। ਔਰ ਝੰਡੇ ਦੇ ਗੀਤ ਨੇ ਅ, ਆਪਣੇ ਬੀਤੇ ਕੱਲ੍ਹ ਨਾਲ ਪਿੱਠ ਜੋੜ ਕੇ, ਪ੍ਰੈਜ਼ੈਂਟ ਨਾਲ ਆਪਣੀ ਅੱਖ ਮਿਲਾ ਕੇ ਆਉਣ ਵਾਲੇ ਫਿਊਚਰ ਦੀਆਂ ਚੁਣੌਤੀਆਂ ਨੂੰ ਸਰ ਕਰਨ ਵਾਸਤੇ ਇੱਕ ਨਵਾਂ ਪੈਗਾਮ ਦੇ ਕੇ ਜਾਂਦਾ। ਸੋ ਇਸ ਕਰਕੇ ਹੀ ਇਕੱਤੀ ਤਰੀਕ ਰਾਤ ਨੂੰ ਹੀ ਪੂਰੀ ਰਾਤ ਰੌਸ਼ਨ ਹੋ ਜਾਂਦੀ ਆ ਕਿ ਅਬੋਹਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਮੋਗਾ, ਸਭਨਾਂ ਜ਼ਿਲ੍ਹਿਆਂ ਤੋਂ ਰਾਤ ਨੂੰ ਵੀ ਟ੍ਰੇਨਾਂ ਦੇ ਉੱਤੇ ਲੋਕ ਇਸ ਕਰਕੇ ਆਉਂਦੇ ਆ ਕਿ ਸਵੇਰੇ ਯਾਰ ਝੰਡੇ ਦਾ ਗੀਤ ਨਾ ਕਿਤੇ ਮਿਸ ਹੋ ਜਾਵੇ। ਸੋ ਇਹ ਇੱਕ ਤਾਕਤ ਆ। ਸੋ ਇਹ ਇਸ ਕਰਕੇ ਜਿਹੜੀ ਬਲਗਰ ਕਿਸਮ ਦੀ ਗਾਇਕੀ ਆ ਜਾਂ ਜਵਾਨੀ ਨੂੰ ਕੁਰਾਹੇ ਪਾਉਣ ਵਾਲੀ ਗਾਇਕੀ ਆ, ਸਿਰਫ ਉਹਨਾਂ ਨੂੰ ਅਹ, ਜੱਟ ਦਾ ਪੁੱਤ ਬਣਾ ਕੇ ਪੇਸ਼ ਕਰਨ ਵਾਲੀ ਗਾਇਕੀ ਆ, ਮੁੱਛ ਨੂੰ ਵਟਾ ਦੇਣ ਵਾਲੀ ਜਾਂ ਲੰਡੀਆਂ ਜੀਪਾਂ ਘੁਮਾ ਕੇ ਪਟਾਕੇ ਚਲਾਉਣ ਵਾਲੀ ਜਿਹੜੀ ਗਾਇਕੀ ਆ, ਉਸ ਗਾਇਕੀ ਦੇ ਬਦਲ ਦੇ ਵਿੱਚ ਅੱਜ ਦੀਆਂ ਗਦਰੀ ਗੂੰਜਾਂ ਨਵੀਆਂ ਲਿਖੀਆਂ ਜਾਂਦੀਆਂ ਨੇ। ਇਹ ਛੋਟੀ ਗੱਲ ਨਹੀਂ ਕਿ ਚੌਂਤੀ ਸਾਲ 'ਚ ਘੱਟੋ ਘੱਟ ਇੱਕ ਘੰਟੇ ਦਾ, ਪੌਣੇ ਘੰਟੇ ਦਾ ਨਵਾਂ ਨਵੀਂ ਸਕ੍ਰਿਪਟ ਲਿਖੀ ਜਾਵੇ, ਨਵਾਂ ਗੀਤ ਲਿਖਿਆ ਜਾਂਦਾ ਔਰ ਉਹ 'ਤੇ ਹਰੇਕ ਵਾਰੀ ਨਵਾਂ ਕੰਮ ਜਿਹੜਾ ਉਹ ਹੁੰਦਾ। ਔਰ ਇਸ ਮੇਲੇ ਦੀ ਬਹੁਤ ਵੱਡੀ ਖਾਸੀਅਤ ਇਹ ਵੀ ਆ ਕਿ ਅੱਜ ਜਦੋਂ ਇਹ ਫਿਕਰ ਪਿਆ ਹੋਇਆ ਕਿ ਪੁਸਤਕ ਸੱਭਿਆਚਾਰ ਤੋਂ ਜਵਾਨੀ ਟੁੱਟਦੀ ਜਾ ਰਹੀ ਆ, ਤਾਂ ਇਸ ਮੇਲੇ ਦੇ ਵਿੱਚ ਆਪਣੇ ਆਪ 'ਚ ਇੱਕ ਮੇਲਾ ਪੁਸਤਕ ਮੇਲਾ ਹੁੰਦਾ। ਇਸ ਵਾਰ ਦਾ ਮੇਲਾ ਜਿਹੜਾ ਹੈ ਉਹਦੀ ਅਸੀਂ ਉਹਦਾ ਨਾਂ ਹੀ ਇਹ ਰੱਖਿਆ ਕਿ ਤੀਹ ਤਰੀਕ ਦੀ ਸ਼ਾਮ ਪੁਸਤਕ ਸੱਭਿਆਚਾਰ ਦੇ ਨਾਮ ਅਤੇ ਪਾਬੰਦੀ ਸ਼ੁਦਾ ਕਿਤਾਬਾਂ ਦੇ ਨਾਮ। ਜਿਹੜੀਆਂ ਪੱਚੀ ਕਿਤਾਬਾਂ ਨੂੰ ਤੇ ਪਾਬੰਦੀ ਲਾਈ, ਉਹ 'ਚ ਅਰੁੰਧਤੀ ਰਾਏ ਆ, ਉਹ 'ਚ ਡਾਕਟਰ ਨਵਸ਼ਰਨ ਆ, ਬਹੁਤ ਸਾਰੀਆਂ ਕਿਤਾਬਾਂ ਨੇ ਪੱਚੀ ਜਿਹੜੀਆਂ ਪਾਬੰਦੀ ਲਾਈ।
ਅਸੀਂ ਉਹਨਾਂ ਨੂੰ ਸ਼ਾਮ ਸਮਰਪਿਤ ਕੀਤੀ ਆ ਔਰ ਉਹਨਾਂ ਤੇ ਚਰਚਾ ਹੋਏਗੀ ਤੀਹ ਤਰੀਕ ਦੀ ਸ਼ਾਮ ਨੂੰ, ਠੀਕ ਹੈ ਨਾ। ਇਸੇ ਤਰੀਕੇ ਦੇ ਨਾਲ ਹੀ ਚਿੱਤਰਕਲਾ ਇੱਥੇ ਹੁੰਦੀ ਆ, ਫੋਟੋ ਕਲਾ ਇੱਥੇ ਹੁੰਦੀ ਆ, ਕਵੀ ਦਰਬਾਰ ਇੱਥੇ ਹੋਣਾ। ਦੋ ਫਿਲਮਾਂ ਦਿਖਾਈਆਂ ਜਾਣੀਆਂ ਨੇ, ਇੱਕ ਫਲਸਤੀਨ ਤੇ ਫਿਲਮ ਹੈ ਔਰ ਇਸੇ ਤਰ੍ਹਾਂ ਇੱਕ ਟਰਾਈਬਲ ਦੇ ਉੱਤੇ ਆ, ਆਦੀਵਾਸੀ ਲੋਕਾਂ ਦੇ ਉੱਤੇ ਆ। ਸੋ ਇਹ ਸਾਡੀ ਇਹਦੀ ਜਿਹੜੀ ਡਿਜ਼ਾਈਨਿੰਗ ਆ ਮੇਲੇ ਦੀ, ਉਹ ਡਿਜ਼ਾਈਨਿੰਗ ਸਮੇਂ ਦੀ ਹਾਣੀ ਹੁੰਦੀ ਆ, ਵਕਤ ਦੀਆਂ ਚੁਣੌਤੀਆਂ ਦੇ ਉਹਨੂੰ ਸਰ ਕਰਨ ਵਾਲੀ ਹੁੰਦੀ ਆ ਔਰ ਸਮਿਆਂ ਦੇ ਨਾਲ ਨਾਲ ਪੱਬ ਚੱਕਦੀ ਆ, ਠੁਮਕ ਠੁਮਕ ਕਰਕੇ। ਇਦਾਂ ਨਹੀਂ ਕਿ ਉਹ ਲੜਖੜਾਉਂਦੇ ਕਦਮ ਹੋਣਗੇ ਉਹਦੇ। ਇਹ ਮੇਲੇ ਦੀ ਠੁੱਕਦਾਰ ਗੱਲ ਆ। ਮੇਲੇ 'ਚ ਮਤਲਬ ਕਦੇ ਵੀ ਕਦੇ ਵੀ ਕਿਸੇ ਵੀ ਮੇਲੇ 'ਚ ਅਸੀਂ ਪੁਲਿਸ ਦੀ ਸਿਕਿਉਰਿਟੀ ਨਹੀਂ ਲਈ, ਕਦੇ ਪ੍ਰਸ਼ਾਸਨ ਨੂੰ ਨਹੀਂ ਬੁਲਾਇਆ ਅਸੀਂ, ਨਾ ਪ੍ਰਸ਼ਾਸਨ ਦੇ ਅੱਗੇ ਕਦੇ ਠੂਠਾ ਆਪਦਾ ਅੱਡਿਆ। ਹਾਂ, ਇੰਨਾ ਜ਼ਰੂਰ ਆ ਵੀ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਨੂੰ ਇਸ ਵਾਰ ਅਸੀਂ ਇੱਕ ਲੈਟਰ ਕੱਢੀ ਸੀ ਕਿ ਰੱਬ ਦਾ ਵਾਸਤਾ, ਹੜ੍ਹ ਆਏ ਆ ਪੰਜਾਬ ਦੇ ਵਿੱਚ, ਜੇ ਤੁਸੀਂ ਇਸ ਸਾਲ ਯੂਥ ਫੈਸਟੀਵਲ ਕਰਾ ਕੇ ਜੇ ਠੁਮਕੇ ਨਹੀਂ ਵੀ ਲਵਾਓਗੇ, ਕੁਝ ਨਹੀਂ ਪੰਜਾਬ ਦਾ ਘਟਣ ਲੱਗਿਆ, ਤੇ ਉਹੀ ਬਜਟ ਤੁਸੀਂ ਹੜ੍ਹ ਪੀੜਤਾਂ ਵਾਸਤੇ ਵਰਤ ਲਓ ਔਰ ਗਦਰੀ ਗੁਲਾਬ ਕੌਰ ਨੂੰ ਮੇਲਾ ਸਮਰਪਿਤ ਆ, ਤੁਸੀਂ ਮੇਲੇ ਦੇ ਦਿਨਾਂ 'ਚ ਯੂਥ ਫੈਸਟੀਵਲ ਨਾ ਕਰੋ। ਔਰ ਸਾਨੂੰ ਕਿਸੇ ਵੀ ਚਿੱਠੀ ਦਾ ਜਵਾਬ ਤੱਕ ਨਹੀਂ ਦਿੱਤਾ ਗਿਆ ਕਿਸੇ ਤਰ੍ਹਾਂ ਦੇ ਨਾਲ ਵੀ। ਅਸੀਂ ਫਿਰ ਨਵੀਂ ਯੂਨੀਵਰਸਿਟੀ ਵੱਲ ਨੂੰ ਹੋ ਲਏ। ਅਸੀਂ ਪਿੰਡਾਂ ਦੇ ਸਭ ਤੋਂ ਵੱਧ ਜਿਹੜੇ ਲੋਕ ਜਿਨ੍ਹਾਂ ਦੇ ਕੋਲ ਇੱਕ ਗਿੱਠ ਵੀ ਜ਼ਮੀਨ ਨਹੀਂ, ਉਹਨਾਂ ਬੇਜ਼ਮੀਨੇ ਲੋਕਾਂ ਕੋਲ ਗਏ ਔਰ ਸਾਡੇ ਸਵਾ ਸੌ ਕਲਾਕਾਰ ਦੇ ਵਿੱਚ ਅੱਸੀ ਬੱਚੇ ਖੇਤ ਮਜ਼ਦੂਰਾਂ ਦੇ ਨੇ, ਉਹ ਆਏ। ਅਸੀਂ ਨਵੀਂ ਯੂਨੀਵਰਸਿਟੀ ਖੋਜੀ ਵੀ ਜੇ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵੀਸੀ ਜਾਂ ਸਾਡੀ ਗੱਲ ਨਹੀਂ ਸੁਣ ਰਹੇ ਤਾਂ ਅਸੀਂ ਆਪਣੀ ਯੂਨੀਵਰਸਿਟੀ, ਇੱਕ ਨਵੀਂ ਯੂਨੀਵਰਸਿਟੀ ਜੋ ਗਏ, ਉਹਨੇ ਸਾਡੀਆਂ ਝੋਲੀਆਂ ਭਰ ਦਿੱਤੀਆਂ। ਇਸ ਵਾਰ ਇਸ ਵਾਰ ਇਸ ਵਾਰ ਉਹ ਲੋਕ ਹੋਣਗੇ। ਇਸੇ ਤਰ੍ਹਾਂ ਦੇ ਨਾਲ ਬਾਹਰਲੇ ਐਨ ਆਰ I ਵੀ ਨੇ, I W A, Indian Worker Association of Great Britain, Shaheed Udham Singh Welfare Trust Birmingham, ਉਹਨਾਂ ਨੇ ਸਾਢੇ ਅੱਠ ਲੱਖ ਰੁਪਈਆ ਮੇਲੇ ਵਾਸਤੇ, ਵਿਸ਼ੇਸ਼ ਤੌਰ ਤੇ ਲੰਗਰ ਵਾਸਤੇ ਭੇਜਿਆ ਕਿ ਤਾਂ ਜੋ ਪੰਜਾਬ ਦੇ ਲੋਕਾਂ ਨੇ ਆਉਣਾ ਤਾਂ ਉਹਨਾਂ ਲੋਕਾਂ ਵਾਸਤੇ ਕਿਸੇ ਚੀਜ਼ ਦੀ ਕਮੀ ਨਾ ਰਹੇ। ਸੋ ਇਸ ਕਰਕੇ ਦੇਸ਼ ਵਿਦੇਸ਼ ਦੇ ਅੰਦਰੋਂ ਜਿਹੜੇ ਲੋਕ ਕਈ ਵਾਰੀ ਆਪਣੇ ਭੂਆ ਦੇ ਜਾਂ ਨਾਨਕਿਆਂ ਦੇ ਵਿਆਹ ਦੇ ਵਿੱਚ ਵੀ ਨਹੀਂ ਆ ਸਕਦੇ, ਉਹ ਵੀ ਲਗਭਗ ਪੱਚੀ ਤੀਹ ਲੋਕ ਫੋਰਨ ਤੋਂ ਆ ਚੁੱਕੇ ਨੇ ਇਸ ਮੇਲੇ ਦੇ ਵਿੱਚ। ਸੋ ਇਹ ਇਸ ਤਰ੍ਹਾਂ ਤਾਂ ਨਵੀਆਂ ਪਗਡੰਡੀਆਂ ਨਵੇਂ ਰਸਤੇ ਖੋਲ੍ਹਦਾ ਤੇ ਔਰ ਤੁਸੀਂ ਦੇਖੋਗੇ ਕਿ ਪਹਿਲੀ ਨਵੰਬਰ ਨੂੰ ਕਿਵੇਂ ਤਾਰੇ ਜ਼ਮੀਂ ਪੇ ਦੇ ਉੱਤੇ ਉਤਰੇ ਹੋਏ ਹੋਣਗੇ ਔਰ ਉਹ ਵੀ ਖੇਤ ਮਜ਼ਦੂਰਾਂ ਦੇ ਘਰਾਂ ਦੇ।
ਜੀ।
ਤੇ
ਜੀ ਆਪਾਂ ਦੇਖਦੇ ਹਾਂ ਕੁਝ ਮੇਲਿਆਂ ਦੇ ਵਿੱਚ ਜਦੋਂ ਕੋਈ ਸਟਾਲਾਂ ਲੱਗਦੀਆਂ, ਭਾਵੇਂ ਉਹ ਖੇਡਾਂ ਹੋਣ, ਛੋਟੀਆਂ ਛੋਟੀਆਂ ਮਜ਼ਦੂਰ ਜਾ ਕੇ ਲਾਉਂਦੇ ਆ, ਤਾਂ ਉਹਨਾਂ ਦੇ ਉਹਨਾਂ ਤੋਂ ਪੈਸੇ ਲਏ ਜਾਂਦੇ ਆ ਤੁਹਾਨੂੰ ਜਗ੍ਹਾ ਦੇਣੀ ਆ ਤੇ ਇਹਦੇ ਇੰਨੇ ਇੰਨੇ ਪੈਸੇ ਭਰੋ।
ਜੀ, ਜੀ, ਜੀ।
ਇਸ ਮੇਲੇ ਦੇ ਵਿੱਚ ਵੀ ਕੀ ਉਹੀ ਕਲਚਰ ਆ ਵੀ ਜਿਹੜੇ ਕਿਤਾਬਾਂ ਦੀਆਂ ਸਟਾਲਾਂ ਲਾਉਂਦੇ ਨੇ ਉਹਨਾਂ ਤੋਂ ਫਿਰ ਪੈਸੇ ਵਸੂਲੇ ਜਾਂਦੇ ਆ ਵੀ ਤੁਸੀਂ ਫੇਰ ਸਟਾਲ ਲਾ ਸਕਦੇ ਹੋ?
ਮੇਲੇ ਦੇ ਵਿੱਚ ਸਗੋਂ ਉਲਟਾ ਕਲਚਰ ਆ। ਦੇਸ਼ ਭਗਤ ਯਾਦਗਾਰ ਕਮੇਟੀ ਆਪਣੇ ਤੌਰ ਦੇ ਉੱਤੇ ਸਾਰੇ ਟੇਬਲ ਲਗਾ ਕੇ ਦਿੰਦੀ ਆ, ਆਪਣੇ ਤੌਰ ਦੇ ਉੱਤੇ ਉਹਨਾਂ ਉੱਤੇ ਨੰਬਰਿੰਗ ਕਰਦੀ ਆ, ਪਹਿਲਾਂ ਪਹਿਲਾਂ ਐਡਮਿਸ਼ਨ ਮੰਗਦੀ ਆ, ਇੱਕ ਫਾਰਮ ਭੇਜਿਆ ਜਾਂਦਾ, ਪੰਜਾਬ ਭਰ ਦਾ ਜਨਤਕ ਕਰ ਦਿੱਤਾ ਜਾਂਦਾ ਉਹ ਫਾਰਮ ਕਿ ਜਿਹੜੀ ਵੀ ਕੋਈ ਪਬਲਿਸ਼ਰ ਜਾਂ ਕੋਈ ਵਿਕਰੇਤਾ ਆਪਣੀਆਂ ਅ, ਕਿਤਾਬਾਂ ਲੈ ਕੇ ਆਉਣਾ ਚਾਹੁੰਦਾ ਜਾਂ ਕੋਈ ਵੈਸੇ ਵੀ ਲੇਖਕ ਨੇ ਆਪਣੀਆਂ ਕਿਤਾਬਾਂ ਰੱਖਣੀਆਂ ਨੇ, ਉਹ ਪਹਿਲਾਂ ਧਿਆਨ 'ਚ ਲਿਆ ਦੇਵੇ, ਉਹਨਾਂ ਨੂੰ ਫਿਰ ਅਲਾਟ ਕਰ ਦਿੱਤੇ ਜਾਂਦੇ ਆ ਟੇਬਲ, ਤੇ ਉਹਨਾਂ ਦੇ ਰਹਿਣ ਸਹਿਣ ਦਾ, ਖਾਣੇ ਪੀਣੇ ਦਾ ਸਾਰਾ ਪ੍ਰਬੰਧ ਦੇਸ਼ ਭਗਤ ਯਾਦਗਾਰ ਕਮੇਟੀ ਤੇ ਮੇਲਾ ਕਰਦਾ, ਹਮ, ਉਹਦੇ ਉਹਦੇ ਵਿੱਚੋਂ ਸ਼ਾਮਲ ਹੁੰਦੇ ਆ ਔਰ ਉਹਨਾਂ ਨੂੰ ਅਸੀਂ ਪਾਰਟੀਸਪੇਸ਼ਨ ਦੇ ਵਿੱਚ ਲੈ ਕੇ ਆਉਂਦੇ ਆ। ਇਸ ਵਾਰ ਵੀ ਜਿਵੇਂ ਵਰਿੰਦਰ ਦਵਾਨਾ ਹੈਂ, ਉਹ ਚਰਚਾ ਦੇ ਵਿੱਚ ਆ, ਜਨ ਚੇਤਨਾ ਵਾਲੇ ਚਰਚਾ ਦੇ ਚਰਚਾ ਦੇ ਵਿੱਚ ਨੇ, ਇਸੇ ਤਰ੍ਹਾਂ ਦੇ ਨਾਲ ਮੱਖਣ ਮਾਨ ਹੈ ਚਰਚਾ 'ਚ, ਤੇ ਡਾਕਟਰ ਪਾਲ ਕੌਰ ਨੇ ਪ੍ਰਧਾਨਗੀ ਕਰਨੀ ਹੈ ਕਵੀ ਦਰਬਾਰ ਦੀ। ਸੋ ਕਵੀ ਦਰਬਾਰ ਹੋਵੇ ਜਾਂ ਪੁਸਤਕਾਂ ਰਿਲੀਜ਼ ਹੁੰਦੀਆਂ ਨੇ, ਔਰ ਇਸ ਮੇਲੇ ਨੇ ਔਰ ਪੁਸਤਕ ਮੇਲਾ ਜਿਹੜਾ ਇਹ ਵੱਡਾ ਬਣਿਆ, ਉਹਨੇ ਰੰਗ ਇਹ ਦਿੱਤਾ ਕਿ ਸਾਲ ਭਰ ਤੋਂ ਹੀ ਲੇਖਕ ਤਿਆਰੀਆਂ ਕਰਨ ਲੱਗ ਜਾਂਦੇ ਆ ਕਿ ਇਸ ਮੇਰੀ ਕਿਤਾਬ ਯਾਰ ਕਿੰਨਾ ਚੰਗਾ ਹੋਵੇ ਜੇ ਗਦਰੀ ਬਾਬਿਆਂ ਦੇ ਮੇਲੇ ਤੇ ਰਿਲੀਜ਼ ਹੋਵੇ। ਉਹ ਇਹਨੂੰ ਆਪਣੀ ਅਚੀਵਮੈਂਟ ਸਮਝਦੇ ਆ। ਸੋ ਇਕੱਤੀ ਤਰੀਕ ਦੀ ਸ਼ਾਮ ਚਾਰ ਚਾਰ ਵਜੇ ਪੱਕੀ ਪਰਮਾਨੈਂਟ ਸੈੱਟ ਕਰੀ ਹੋਈ ਆ, ਉਹਦੇ ਵਿੱਚ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਉਹ ਰਿਲੀਜ਼ ਕੀਤੀਆਂ ਜਾਂਦੀਆਂ ਨੇ ਔਰ ਸਾਰੀ ਰਾਤ ਨਾਟਕਾਂ ਦੀ ਹੁੰਦੀ ਆ, ਪੂਰੀ ਦੀ ਪੂਰੀ ਪਹਿਲੀ ਨਵੰਬਰ ਦੀ ਰਾਤ। ਸੋ ਇਸ ਕਰਕੇ ਚਾਰ ਬੁਲਾਰੇ ਵੱਖ-ਵੱਖ ਵਿਸ਼ਿਆਂ ਨੂੰ, ਇੰਪੋਰਟੈਂਟ ਵਿਸ਼ਿਆਂ ਨੂੰ ਕਰਦੇ ਨੇ, ਜਿਵੇਂ ਪਿਛਲੇ ਸਮਿਆਂ 'ਚ ਵੀ ਹੁੰਦਾ, ਅੱਗੇ ਵੀ ਹੁੰਦਾ ਰਹੇਗਾ, ਆਉਣ ਵਾਲੇ ਮੇਲਿਆਂ 'ਚ ਵੀ ਹੋਵੇਗਾ, ਅੱਗੇ ਆਉਣ ਵਾਲੇ ਮੇਲਿਆਂ 'ਚ ਵੀ ਹੋਰ ਇਸ ਤੋਂ ਢੁਕਵੇਂ ਕਲਾ ਵੰਨਗੀਆਂ ਵੀ, ਵਿਚਾਰ ਚਰਚਾ ਵੀ ਔਰ ਪੁਸਤਕ ਮੇਲਾ ਵੀ ਇਸ ਤੋਂ ਵੱਡਾ ਹੋਵੇ। ਸਗੋਂ ਅਸੀਂ ਤਾਂ ਇਹ ਵੀ ਵਿਚਾਰਦੇ ਹਾਂ ਕਿ ਗਦਰੀ ਬਾਬਿਆਂ ਦਾ ਮੇਲਾ ਜਲੰਧਰ ਲਾਉਣ ਤੋਂ ਪਹਿਲਾਂ ਤਿੰਨ ਮੇਲੇ ਘੱਟੋ ਘੱਟ ਪੰਜਾਬ 'ਚ ਹੋਰ ਲੱਗਿਆ ਕਰਨ, ਇੱਕ ਮਾਲਵੇ 'ਚ, ਇੱਕ ਦੁਆਬੇ 'ਚ ਤਾਂ ਇੱਕ ਮਾਝੇ 'ਚ। ਉਹ ਤਿੰਨ ਮੇਲੇ ਲਾ ਕੇ ਉਹਨਾਂ ਦੀਆਂ ਕਮੇਟੀਆਂ ਹੋਣ, ਉਹ ਫਿਰ ਆਪਣੇ ਆਪਣੇ ਰੀਜਨਾਂ ਦੇ ਵਿੱਚ ਤਿਆਰੀਆਂ ਕਰਕੇ ਨਾਲੇ ਤਾਂ ਲੋਕਾਂ ਨੂੰ ਲੈ ਕੇ ਆਉਣ, ਨਾਲੇ ਵਧੀਆ ਕਲਾਕਾਰ ਜਿਹੜੇ ਨਿਖਰੇ ਹੋਣ, ਉਹ ਸਗੋਂ ਜਿਵੇਂ ਓਲੰਪਿਕ 'ਚ ਆਉਂਦੇ ਆ ਕਲਾ ਹੈ ਨਾ ਖਿਡਾਰੀ, ਉਸ ਤਰ੍ਹਾਂ ਦੇ ਨਾਲ ਕਲਾਕਾਰ ਇਸ ਮੇਲੇ 'ਚ ਆਇਆ ਕਰਨ, ਸਾਨੂੰ ਵੀ ਪਤਾ ਹੋਇਆ ਕਰੇ ਕਿ ਇਹ ਤਿੰਨ ਮੇਲੇ ਲਾਏ ਸੀ, ਉਹਨਾਂ ਦਾ ਆਹ ਰੰਗ ਮਤਲਬ ਖਿੜ ਕੇ ਆਇਆ। ਤੇ ਨਾਲੇ ਉਹਦੇ ਵਿੱਚ ਕੋਈ ਯੂਨੀਵਰਸਿਟੀਆਂ ਯੂਥ ਫੈਸਟੀਵਲ ਕਰ ਲੈਣ, ਕਦੇ ਪਹਿਲੀ ਨਵੰਬਰ ਪੰਜਾਬ ਡੇ ਮਨਾਉਣ ਲੱਗੇ, ਜਲੰਧਰ ਦੇ ਵਿੱਚ ਵੀ ਵੱਡਾ ਬਰਾਬਰ ਮੇਲਾ ਲੱਗਣ ਲੱਗਿਆ, ਉਹ ਤਾਂ ਹੁਣ ਹਟ ਗਿਆ, ਐਦਾਂ ਤਾਂ ਢਾਹ ਲਿਆ ਢਾਹ ਲਿਆ ਸੀ। ਯੂਨੀਵਰਸਿਟੀਆਂ ਨੇ ਵੀ ਐਤਕੀ ਰੋਕ ਕੇ ਦੇਖ ਲਿਆ, ਸਾਡੀ ਗੱਲ ਨਹੀਂ ਸੁਣੀ। ਉਹ ਵੀ ਯੂਨੀਵਰਸਿਟੀਆਂ ਦੇ ਵੀਸੀਆਂ ਨੂੰ ਵੀ ਬੇਨਤੀ ਆ ਵੀ ਪਹਿਲੀ ਨਵੰਬਰ ਨੂੰ ਦਸ ਵਜੇ ਜ਼ਰੂਰ ਆ ਕੇ ਦੇਖ ਲੈਣ ਕਿ ਸਾਡੀ ਵੱਲੋਂ ਬੇਨਤੀ ਕਰਨ ਦੇ ਬਾਵਜੂਦ ਵੀ ਪੰਜਾਬ ਦਾ ਪੰਜਾਬ ਦੇ ਲੋਕ ਮੇਲਿਆਂ ਦੇ ਕਿਸੇ ਵੇਲੇ ਹੋਰ ਤਰ੍ਹਾਂ ਦੇ ਮੇਲਿਆਂ ਤੇ ਜਾਂਦੇ ਸੀ, ਖੂੰਡੇ ਲੈ ਕੇ ਨੱਚਦੇ ਟੱਪਦੇ ਬੋਲੀਆਂ ਪਾਉਂਦੇ, ਤੇ ਪੰਜਾਬ ਜਿਹੜਾ ਹੈਗਾ ਇੱਕ ਇਸ ਤਰ੍ਹਾਂ ਦਾ ਬਣ ਗਿਆ ਸੀ ਕਿ ਪੰਜਾਬ ਤਾਂ ਮਤਲਬ ਜਾਂ ਐਗਰੀਕਲਚਰ ਦਾ ਪੰਜਾਬ ਹੈ ਜਾਂ ਮਾਰ ਧਾੜ ਦਾ ਪੰਜਾਬ ਹੈ ਜਾਂ ਨਸ਼ਿਆਂ ਦਾ ਪੰਜਾਬ ਹੈ, ਉੜਦਾ ਪੰਜਾਬ ਹੈ। ਉਹਦੀ ਬਜਾਏ ਪੰਜਾਬ ਭਗਤ ਸਿੰਘ ਵੱਲੋਂ ਮੋੜੀ ਹੋਈ ਕਿਤਾਬ ਦੇ ਇੱਕ ਪੰਨੇ ਵਾਲਾ ਪੰਜਾਬ ਹੈ, ਉਹਨੂੰ ਖੋਲ੍ਹ ਕੇ ਸਿੱਧਾ ਕਰਨ ਵਾਲਾ ਪੰਜਾਬ ਹੈ। ਪੰਜਾਬ ਐਗਰੀਕਲਚਰ ਦਾ ਹੀ ਨਹੀਂ ਹੈ, ਐਗਰੀਕਲਚਰ ਦਾ ਖਾ ਲਈ ਤੁਸੀਂ, ਖੇਤੀਬਾੜੀ ਦਾ ਖਾ ਲਈ, ਖੇਤ ਮਜ਼ਦੂਰਾਂ ਨੂੰ ਪਹਿਲਾਂ ਤਬਾਹ ਕਰ ਦਿੱਤਾ ਸੀ, ਹੁਣ ਜਿਹੜੇ ਛੋਟੀ ਕਿਸਾਨੀ ਦਰਮਿਆਨੀ ਕਿਸਾਨੀ ਸੀ ਉਹ ਵੀ ਖਤਮ ਕਰ ਦਿੱਤੀ।
ਔਰ ਹੁਣ ਪੰਜਾਬ ਨੂੰ ਅਸਲ 'ਚ ਇੱਕ ਕੰਮ ਤੇ ਪ੍ਰਮੁੱਖ ਤੌਰ ਤੇ ਇੱਕ ਕਾਰਜ ਕੱਢਣਾ ਪਊਗਾ ਵੀ ਅਸੀਂ ਫਸਲਾਂ ਦੀ ਵੰਨ ਸੁਵੰਨਤਾ ਵੱਲ ਜ਼ੋਰ ਲਾਈਏ ਕਿ ਕਲਾ ਕਿਰਤਾਂ ਦੀ, ਚੇਤਨਾ ਦੀ, ਵਿਗਿਆਨ ਦੀ, ਸੂਝ ਬੂਝ ਦੀ ਬੂਝ ਦੀ ਖੇਤੀ ਕਰਨ ਲਈ ਨਵੇਂ ਬੀਜ ਕਿੱਥੋਂ ਲੈ ਕੇ ਆਈਏ। ਉਹਨਾਂ ਬੀਜਾਂ ਦੀ ਯੂਨੀਵਰਸਿਟੀ ਦਾ ਕੰਮ ਕਰਦਾ ਹੈ ਦੇਸ਼ ਭਗਤ ਹਾਲ ਤੇ ਉਹਦਾ ਮੇਲਾ ਗਦਰੀ ਬਾਬਿਆਂ ਦਾ।
ਜੀ, ਮੈਂ ਗੱਲਬਾਤ ਕਰਨ ਤੋਂ ਪਹਿਲਾਂ ਸੋਚ ਰਿਹਾ ਸੀ ਵੀ ਚਾਰ ਦੀਵਾਰੀ ਬੜੀ ਛੋਟੀ ਜੀ ਆ, ਵੀ ਬਹੁਤਾ ਵੱਡਾ ਦਾਇਰਾ ਨਹੀਂ, ਪਰ ਇਹਦੇ ਵਿੱਚ ਜੋ ਕੁਝ ਹੁੰਦਾ ਉਹਦਾ ਦਾਇਰਾ ਹੀ ਬਹੁਤ ਵੱਡਾ ਹੈ ਨਾ।
ਜੀ, ਜੀ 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 ਹਾਂ। ਔਰ ਉਹ ਚਾਰ ਦੀਵਾਰੀ ਵੀ ਮਤਲਬ ਕਮਾਲ ਦੀ ਗੱਲ ਇਹ ਆ ਵੀ ਗਦਰੀ ਬਾਬਾ ਅਮਰ ਸਿੰਘ ਸੰਧਵਾਂ ਤੇ ਬਾਬਾ ਸੋਹਣ ਸਿੰਘ ਭਕਨਾ ਵਰਗੇ ਕਿੰਨੇ ਗਦਰੀ ਨੇ ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਜਾਇਦਾਦ ਸਾਰੀਆਂ ਵੇਚ ਕੇ ਇਹ ਥਾਂ ਮੁੱਲ ਖਰੀਦੀ ਸੀ। ਜਿਹਦਾ ਜਿਹੜਾ ਇਹ ਕਿਹਾ ਜਾਂਦਾ ਨਾ ਵੀ ਦੇ ਦੇਸ਼ ਲਈ ਤਨ ਮਨ ਧਨ ਅਰਪਿਤ ਕਰੋ, ਉਹਦੀਆਂ ਠੋਸ ਮਿਸਾਲ ਹੈ ਕਿ ਕਿਵੇਂ ਅਗਲਿਆਂ ਨੇ ਬਣਾ ਕੇ ਦਿੱਤੀ। ਸਾਡੇ ਲਈ, ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਬੇਨਤੀ ਹੈ ਬਹੁਤ ਜ਼ਰੂਰੀ ਹੈ, ਅਸੀਂ ਉਹ ਜ਼ਰੂਰ ਕਮੇਟੀ ਵੱਲੋਂ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਜਾਂ ਦੇਸ਼ ਵਿਦੇਸ਼ ਜਾਂ ਪੰਜਾਬ ਦੀ ਸਾਰੀ ਅਗਾਂਹਵਧੂ ਪ੍ਰੋਗਰੈਸਿਵ ਤਰਕਸ਼ੀਲ ਜਮਹੂਰੀ ਲਹਿਰ ਇਹ ਸਮਝ ਕੇ ਚੱਲੇ ਕਿ ਦੇਸ਼ ਭਗਤ ਯਾਦਗਾਰ ਕਮੇਟੀ ਇਹਦੀ ਸੇਵਾਦਾਰ ਆ, ਉਹ ਇਕੱਲੀ ਇਹਦੀ ਕੋਈ ਮਾਲਕ ਨਹੀਂ ਹੈਗੀ। ਇਹਦੇ ਮਾਲਕ ਪੰਜਾਬ ਦੇ ਸਭ ਤੋਂ ਵੱਧ ਦੇਸ਼ ਵਿਦੇਸ਼ ਦੇ ਲੁੱਟੇ ਪੁੱਟੇ ਜਾਂਦੇ ਲੋਕ ਨੇ। ਉਹ ਇਹਨੂੰ ਆਪਣਾ ਮੇਲਾ ਤੇ ਆਪਣੀ ਸੰਸਥਾ ਸਮਝਦੇ ਹੋਏ ਇਹਦੇ ਇਹਦੇ ਪਹਿਰੇਦਾਰ ਤੇ ਰਾਖੇ ਬਣ ਕੇ ਚੱਲਣ, ਕਿਉਂਕਿ ਸਾਡੇ ਕੋਲ ਅਜਿਹੀਆਂ ਕਨਸੂਆਂ ਨੇ ਕਿ ਹਕੂਮਤ ਨੂੰ ਅੱਖ ਦੇ ਰੋ- ਦੇ ਵਿੱਚ ਪਏ ਹੋਏ ਰੋੜ ਦੀ ਤਰ੍ਹਾਂ ਇਹ ਰੜਕ ਰਿਹਾ। ਹੈਂ, ਆਉਣ ਵਾਲੇ ਸਮੇਂ ਦੇ ਉੱਤੇ ਜਿਵੇਂ ਪੁਸਤਕਾਂ ਤੇ ਪਾਬੰਦੀਆਂ ਲੱਗੀਆਂ ਨੇ, ਤਾਂ ਕੋਈ ਐਡਮਿਨਿਸਟ੍ਰੇਸ਼ਨ ਲਾ ਕੇ ਇਸ- ਸਾਡੀ ਕਮੇਟੀ ਨੂੰ, ਟਰਸਟ ਨੂੰ ਬੰਦ ਕਰਕੇ ਕ- ਔਰ ਇਹ ਇਸ ਤਰ੍ਹਾਂ ਦੇ ਇਸ ਮੇਲੇ ਦਾ ਰੂਪ ਮੇਲਾ ਲਾ ਲਾ ਦਿਆ ਕਰਨਗੇ। ਜਿਸ ਤਰ੍ਹਾਂ ਖਟਕੜ ਕਲਾਂ ਤੋਂ ਜਾ ਕੇ ਮਿੱਟੀ ਵੀ ਤਾਂ ਚੱਕ ਕੇ ਲਿਆਏ ਨੇ, ਖਟਕੜ ਕਲਾਂ ਤੋਂ ਜਾ ਕੇ ਭਗਤ ਸਿੰਘ ਵਾਲੀ ਪੱਗ ਵੀ ਤਾਂ ਮੱ- ਸਿਰ ਤੇ ਬੰਨ੍ਹਣ ਦਾ ਯਤਨ ਕੀਤਾ। ਇਸੇ ਤਰ੍ਹਾਂ ਗਦਰੀ ਬਾਬਿਆਂ ਦਾ ਮੇਲਾ ਤਾਂ ਕਿਹਾ ਕਰਨਗੇ, ਪਰ ਉਹ ਮੇਲਾ ਇਦਾਂ ਦਾ ਹੋਊਗਾ ਜਿਵੇਂ ਮੇਲਾ ਮੁਕਤਸਰ ਦਾ ਹੁੰਦਾ ਹੈ, ਉੱਥੇ ਉੱਥੇ ਮਾਈ ਭਾਗੋ ਨਹੀਂ ਹੁੰਦੀ, ਉੱਥੇ ਅੱਜ ਦੇ ਸਿਆਸੀ ਲੀਡਰ ਹੁੰਦੇ ਨੇ, ਉਹਨਾਂ ਦੇ ਵੱਡੇ ਵੱਡੀਆਂ ਫਲੈਕਸਾਂ, ਉਹਨਾਂ ਦੇ ਹੀ ਬੋਰਡ ਲੱਗੇ ਹੁੰਦੇ ਨੇ, ਮਾਈ ਭਾਗੋ ਉੱਥੋਂ ਮਾਈਨਸ ਕੀਤੀ ਹੁੰਦੀ ਆ। ਇਸੇ ਤਰ੍ਹਾਂ ਦੇ ਨਾਲ ਹੀ ਅਹ, ਜਿਹੜੀ ਸਰਹੰਦ ਦੀ ਦੀਵਾਰ ਹੈ, ਉਹ ਦੀਵਾਰ ਨਹੀਂ ਰਹੀ, ਉਹ ਦੀਵਾਰ ਹੀ ਚੁੱਕ ਦਿੱਤੀ।
ਹੂੰ
ਉਹ ਕੋਈ ਮੁਗਲ ਬਾਦਸ਼ਾਹ ਨੇ ਨਹੀਂ ਢਾਈ, ਸਾਡੇ ਲੋਕਾਂ ਨੇ ਢਾਈ, ਔਰ ਜਿਹੜੇ ਸਿੱਖੀ ਦੇ ਪਹਿਰੇਦਾਰ ਕਹਾਉਂਦੇ ਆ ਉਹਨਾਂ ਨੇ ਬਦਲ ਕੇ ਸੰਗਮਰਮਰਾਂ ਲਾਤੀਆਂ ਹੈ, ਐਵੇਂ ਜਲਿਆਂ ਵਾਲਾ ਬਾਗ ਬਦਲ ਦਿੱਤਾ।
ਹੂੰ
ਇਸੇ ਤਰੀਕੇ ਦੇ ਨਾਲ ਹੀ ਅਸੀਂ ਖਬਰਦਾਰ ਕਰਦੇ ਹਾਂ, ਪੰਜਾਬ ਵਾਸੀਓ, ਆਪਣੀ ਅੱਖ ਖੁੱਲੀ ਰੱਖੋ, ਆਪਣੇ ਕੰਨ ਖੜੇ ਰੱਖੋ। ਇਹ ਜ਼ਰੂਰੀ ਨਹੀਂ ਕਿ ਅਗਲੇ ਸਮੇਂ ਦੇ ਵਿੱਚ ਜੇ ਹਵਾ ਦਾ ਰੁਖ ਇਹੀ ਰਿਹਾ, ਜੇ ਹਵਾ ਨੂੰ ਪਾਸਾ ਨਾ ਪਲਟਿਆ ਆਪਾਂ ਨੇ, ਤਾਂ ਇਹ ਮੇਲਾ ਨਹੀਂ ਲੱਗਿਆ ਕਰੂਗਾ। ਈਵਨ ਪਿੰਡਾਂ ਦੇ ਵਿੱਚ ਵੀ ਨਹੀਂ ਲੱਗਣ ਦਿਆ ਕਰਨਗੇ। ਸਗੋਂ ਲੋੜ ਤਾਂ ਇਹ ਆ ਕਿ ਹਰ ਪਿੰਡ ਦੇ ਹਰ ਥੜੇ ਦੇ ਉੱਤੇ ਇੱਕ ਰੰਗਮੰਚ ਬਣਾ ਦਿੱਤਾ ਜਾਵੇ, ਹਰ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਬਣਾ ਦਿੱਤੀ ਜਾਵੇ, ਹਰ ਪਿੰਡ ਐਲਾਨੀਆ ਤੌਰ ਤੇ ਕਹੇ ਕਿ ਜਿਹੜੇ ਵੀ ਪੱਤਰਕਾਰ, ਜਿਹੜੇ ਵੀ ਲੇਖਕ, ਜਿਹੜੇ ਜਮਹੂਰੀਅਤ ਪਸੰਦ, ਜਿਹੜੇ ਵੀ ਕੈਮਰਾਮੈਨ ਲੋਕਾਂ ਦੀ ਗੱਲ ਕਰਦੇ ਨੇ, ਉਹਨਾਂ ਨੂੰ ਕੋਈ ਜੰਮਿਆ ਨਹੀਂ ਗੈਂਗਸਟਰ ਜਾਂ ਕੋਈ ਸਮਗਲਰ ਜਾਂ ਕੋਈ ਨਸ਼ਾ ਤਸਕਰ ਕਿ ਉਹਨਾਂ ਵੱਲ ਨੂੰ ਝਾਕ ਜਾਵੇ। ਪਿਛਲੇ ਸਮੇਂ ਦੇ ਅੰਦਰ ਅ, ਦੁਨੀਆ ਚੈਨਲ ਦੇ ਮਨਦੀਪ ਧਾਲੀਵਾਲ ਜੀ, ਉਹਨਾਂ ਨੂੰ ਤੁਹਾਨੂੰ ਧਮਕੀਆਂ ਦਿੱਤੀਆਂ ਨੇ, ਤੁਹਾਨੂੰ ਪਤਾ ਹੈ ਹੈਂ। ਔਰ ਅਸੀਂ ਗਦਰੀ ਬਾਬਿਆਂ ਦੇ ਇਸ ਵੱਡੇ ਮੇਲੇ ਤੋਂ ਹੱਥ ਖੜੇ ਕਰਕੇ, ਮਤੇ ਪਾਸ ਕਰਕੇ ਜ਼ੋਰਦਾਰ ਕਹਾਂਗੇ ਕਿ ਇਹੋ ਜਿਹੀਆਂ ਚੀਜ਼ਾਂ ਦਾ ਮੂੰਹ ਭੰਨ ਦਿਆਂਗੇ ਜਿਹੜਾ ਕੋਈ ਅੱਗੇ ਵਧੂਗਾ। ਸੋ ਇਸ ਕਰਕੇ ਕੋਈ ਵੀ ਪੱਤਰਕਾਰ ਹੋਵੇ, ਸਿਰਫ ਦੁਨੀਆ ਕਰਕੇ ਨਹੀਂ ਕਹਿ ਰਿਹਾ ਮੈਂ ਵੀ ਉਹ ਸਾਡਾ ਮੇਲੇ ਦੀ ਸਾਡੇ ਨਾਲ ਗੱਲਬਾਤ ਕਰ ਰਹੇ ਨੇ, ਅਸੀਂ ਉਹ ਤਾਂ ਇੱਕ ਮਾਧਿਅਮ ਹੈ ਗੱਲ ਦਾ ਕਿ ਕਿਤੇ ਵੀ ਹੋਵੇ ਚਾਹੇ। ਔਰ ਇੱਥੇ ਤੁਸੀਂ ਦੇਖੋਗੇ ਕਿ ਉਮਰ ਖਾਲਦ ਦੀ ਦੀ ਮਾਂ ਮਾਂ ਵੀ ਮੰਚ ਤੇ ਆਏਗੀ ਤੇ ਬਹੁਤ ਸਾਰੇ ਹੋਰ ਲੋਕ ਆਉਣਗੇ ਇੰਸਪੀਰੇਸ਼ਨ ਦਾ ਸੋਰ ਜਿਹੜਾ ਇੰਸਪੀਰੇਸ਼ਨ ਦਾ ਸੋਰਸ ਬਣ ਕੇ। ਸੋ ਇਸ ਕਰਕੇ ਇਸ ਮੇਲੇ ਤੋਂ ਅਸੀਂ ਇਹ ਵੱਡਾ ਜਿਹੜਾ ਸੁਨੇਹਾ ਦੇਣ ਦਾ ਅਸਰ ਕਰਦੇ ਹਾਂ। ਅੱਜ ਤੱਕ ਦਾ ਸਾਨੂੰ ਬਹੁਤ ਵੱਡਾ ਹੰਗਾਰਾ ਮਿਲਿਆ ਔਰ ਆਸ ਇਹ ਕਰਦੇ ਹਾਂ ਕਿ ਕਿਰਪਾ ਕਰਕੇ ਪੂਰਾ ਪੰਜਾਬ ਇਸ ਗੱਲ ਦੀ ਚੰਗੀ ਤਰ੍ਹਾਂ ਦੇ ਨਾਲ ਮਨ ਦੇ ਵਿੱਚ ਫੱਟੀ ਦੇ ਉੱਤੇ ਲਿਖ ਲਵੇ ਕਿ ਕਿਸੇ ਦੀਆਂ ਵੀ ਕੋਈ ਪੋਲੀਟੀਕਲ ਪਾਰਟੀਆਂ ਨੇ, ਕਿਸੇ ਦੀਆਂ ਵੀ ਕੋਈ ਆਪਣੀਆਂ ਆਪਣੀਆਂ ਜਨਤਕ ਜਥੇਬੰਦੀਆਂ ਨੇ, ਕਿਸੇ ਦੀਆਂ ਵੀ ਕੋਈ ਕੋਈ ਵੀ ਸੰਸਥਾਵਾਂ ਨੇ, ਉਹ ਆਪਣੀਆਂ ਆਪਣੀਆਂ ਤੁਸੀਂ ਰੱਖੋ, ਪਰ ਗਦਰੀ ਬਾਬਿਆਂ ਦੇ ਮੇਲੇ 'ਚ ਬੀਐਮਸੀ ਚੌਕ 'ਚ ਆਉਣ ਤੋਂ ਬਾਅਦ ਉਹ ਆਪਣਾ ਆਪਣਾ ਉਹ ਥੈਲਾ ਉਹ ਛੱਡ ਕੇ ਇੱਕ ਗਦਰੀ ਬਾਬਿਆਂ ਦੇ ਵੱਡੇ ਸਮੁੰਦਰ ਦੇ ਵਿੱਚ ਜਿਵੇਂ ਆ ਕੇ ਵੱਖ-ਵੱਖ ਜਿਹੜੇ ਝਰਨੇ ਤੇ ਨਦੀਆਂ ਦਰਿਆ ਆ ਕੇ ਰਲਦੇ ਨੇ ਸਮੁੰਦਰ ਦੇ ਵਿੱਚ, ਸੋ ਗਦਰੀ ਬਾਬਿਆਂ ਦੇ ਸਮੁੰਦਰ ਦੇ ਵਿੱਚ ਰਲੀਏ, ਕਿਉਂਕਿ ਕੋਈ ਬਾਬੇ ਨਹੀਂ ਸੀ। ਗਦਰੀ ਬਾਬਿਆਂ ਦਾ ਮੇਲਾ ਇਸ ਕਰਕੇ ਨਹੀਂ ਲੱਗਦਾ ਕਿ ਗਦਰੀ ਬਾਬੇ ਸੀ, ਉਹ ਨੌਜਵਾਨ ਸੀ। ਉਹ ਬਾਬੇ ਉਦੋਂ ਬਣੇ ਜਦੋਂ ਵੀਹ ਵੀਹ ਸਾਲ ਜੇਲ੍ਹਾਂ 'ਚ ਰਹੇ, ਅੰਡੇਮਾਨ ਨਿਕੋਬਾਰ ਦੀਆਂ ਜੇਲ੍ਹਾਂ 'ਚ, ਉਹੀ ਦੁੱਖ ਭੋਗ ਰਹੇ ਆ। ਇਸ ਕਰਕੇ ਮੇਲਾ ਉਹੀ ਕਿਤਾਬਾਂ ਤੋਂ, ਉਸੇ ਇਤਿਹਾਸ ਤੋਂ ਮਿੱਟੀ ਝਾੜ ਕੇ ਸਾਹਮਣੇ ਲੈ ਕੇ ਆਉਂਦਾ ਕਿ ਜਿਹੜੇ ਜਿਨ੍ਹਾਂ ਨੇ ਅਸਲ 'ਚ ਖਰੀ ਆਜ਼ਾਦੀ, ਖੁਸ਼ਹਾਲੀ, ਬਰਾਬਰੀ, ਸਾਮਰਾਜ ਤੋਂ ਮੁਕਤ, ਜਾਤ ਪਾਤ ਤੋਂ ਮੁਕਤ ਇੱਕ ਨਵਾਂ ਭਾਰਤ ਬਣਾਉਣਾ ਸੀ, ਉਹ ਸਾਡੇ ਕੋਲੋਂ ਸੁਪਨਾ ਖੋਹ ਲਿਆ। ਇਸ ਕਰਕੇ ਮੇਲੇ ਦਾ ਮੁੱਖ ਨਿਸ਼ਾਨਾ ਹੀ ਹੈ ਕਿ ਇੱਕ ਨਵਾਂ ਸੂਰਜ ਚੜ੍ਹੇ, ਉਸ ਨਵੇਂ ਸੂਰਜ ਨੂੰ ਸਲਾਮ ਕਰੀਏ। ਇਸ ਵਾਰ ਦਾ ਮੇਲਾ ਇਸੇ ਕਰਕੇ ਕਹਿ ਰਿਹਾ ਕਿ ਗਦਰੀ ਗੁਲਾਬ ਖਿੜਦੇ ਰਹਿਣਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਆਪਾਂ ਗੱਲਬਾਤ ਕੀਤੀ ਆ ਅ, ਅਮੋਲਕ ਸਿੰਘ ਜੀ ਹੁਣਾਂ ਨਾਲ, ਜਿਨ੍ਹਾਂ ਨੇ ਇਸ ਮੇਲੇ ਬਾਰੇ ਦੱਸਿਆ, ਤੇ ਮੈਂ ਵੀ ਚਾਹੁੰਦਾ ਇਹ ਮੇਲਾ ਚੱਲ ਰਿਹਾ, ਤੁਸੀਂ ਆਓ ਇਸ ਮੇਲੇ ਦੇ ਵਿੱਚ। ਛੋਟੀ ਜੀ ਚਾਰ ਦੀਵਾਰੀ ਦੇ ਵਿੱਚ ਵੱਡਾ ਸਮੁੰਦਰ ਆ, ਜਿਹਦੇ ਵਿੱਚ ਤੁਸੀਂ ਬਹੁਤ ਕੁਝ ਲਿਜਾ ਸਕਦੇ ਹੋ। ਤੇ ਪੰਜਾਬ ਦੇ ਲੋਕਾਂ ਨੂੰ ਸੁਨੇਹਾ, ਜ਼ਰੂਰ ਪਹੁੰਚੋ, ਜੁੜੇ ਰਹੋ ਦੁਨੀਆ ਦੇ ਨਾਲ।